ਫੇਰ ਬੋਲ ਇੱਕ ਵਾਰੀ।
ਬੁਲਾ ਇੱਧਰ ਦੇਖ ਕੇ ਬੁਲਾ ਸਤਿ ਸ਼੍ਰੀ ਅਕਾਲ।
ਕੋਈ ਹੋ
ਇੱਧਰ ਪੁੱਤ।
ਹੱਥ ਜੋੜ ਕੇ,
ਹਾਂ,
ਸ਼ਰਮ ਆਉਂਦੀ ਆ।
ਹੱਥ ਜੋੜ ਕੇ,
ਹੱਥ ਜੋੜ ਕੇ ਪੁੱਤ।
ਹੱਥ ਜੋੜ ਕੇ।
ਚਲੋ।
ਚੱਲ ਫਿਰ ਸਤਨਾਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਦੋ ਘੰਟੇ ਹੋ ਗਏ ਜੀ ਮੇਰੇ ਸਰਦਾਰ ਨੂੰ ਆਏ ਨੂੰ, ਹੁਣ ਰੋਪੜ ਨੂੰ ਤੁਰਨ ਲੱਗੇ, ਚਾਰ ਵੱਜ ਗਏ, ਫਿਰ ਕਹਿ ਦੇਣਾ ਪੰਜ ਵੱਜ ਗਏ, ਚਲੋ ਚਲੋ ਮੈਸਾਂ ਦਾ ਕੰਮ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ ਭਾਈ ਸਾਰਿਆਂ ਨੂੰ।
ਹੂੰ
ਆਏਂ ਦੱਸੋ ਵੀ ਮੈਂ ਨਾ ਤਾਂ ਕੋਈ ਬੂਟ ਬਾਟ ਪਾਏ, ਅੱਜ ਮੀਂਹ ਕਰਕੇ ਮੈਂ ਚੱਪਲਾਂ ਵੀ ਗਿਆ ਹੋਇਆ ਤਾ ਦੁੱਧ ਨੂੰ, ਨਾ ਮੈਂ ਕੋਈ ਦਸਤਾਰ ਸਜਾਈ ਆ ਵੀ ਹਾਂ ਵੀ ਭਾਈ ਟਾਈਮ ਲੱਗ ਗਿਆ ਹਨਾ ਦਸਤਾਰ ਸਜਾਉਂਦੇ ਤੇ, ਨਾ ਮੈਂ ਕੱਪੜੇ ਚੇਂਜ ਕਰੇ।
ਹੂੰ ਹੂੰ
ਜਿੱਕਣਾ ਦੁੱਧ ਤੇ ਆਇਆ ਤਾਂ ਉੱਕਣਾ ਹੀ ਉਰੇ,
ਬਸ ਫਿਰ ਪਤਾ ਲੱਗ ਗਿਆ ਵੀ ਸਰਦਾਰ ਜੀ ਚ ਇੰਨੀ ਲੇਜ਼ੀਨੈਸ ਆ ਵੀ ਐਦਾਂ ਹੀ ਪਏ ਰਹੇ ਇਹ ਬੈੱਡ ਤੇ।
ਉੱਕਣਾ ਹੀ ਉੱਕਣਾ ਹੀ ਮੈਂ ਉਰੇ ਬੈਠ ਗਿਆ। ਪਤਾ ਨਹੀਂ ਕਿਹਨੇ ਟਾਈਮ ਲਵਾਤਾ, ਕੌਣ ਤਿਆਰ ਹੋਇਆ ਹੈ, ਪਤਾ ਨਹੀਂ ਕਿਹਨੇ ਟਾਈਮ ਲਵਾਤਾ।
ਹਾਂ ਦੀਦੀ ਦੱਸੋ ਤਾਂ। ਦੀਦੀ ਹਾਂ ਦੱਸਿਓ।
ਦੀਦੀ ਉਹ ਲੇਟ ਹੋਈ ਦੀ।
ਮੈਂ ਨਹੀਂ, ਮੈਂ ਨਹੀਂ, ਹੁਣ ਮੇਰੀ ਗੱਲ ਫਿਰ ਗੱਲ ਸਰਦਾਰ ਜੀ ਪਰ ਆ ਜਾਂਦੀ ਹੈ।
ਉਹ ਆਪੇ ਬੋਲ ਪਏ ਜਿਹੜਾ ਲੇਟ ਹੋ ਗਈ, ਜਿਹਨੇ ਲੇਟ ਕਰਾਇਆ। ਆਓ ਮਾਲਾ ਮੁੱਤ। ਹਾਂ,
ਬਸ ਗਲਤੀ ਤੁਹਾਡੀ ਆ, ਤੁਹਾਨੂੰ ਕਦੇ ਕਹਿੰਦੇ ਆ।
ਹੈਂ ਹਾਂ ਦੱਸ, ਉਹ ਤੇਰੀ ਹੈ, ਉਹ ਇੱਕ ਪਿੱਛੇ ਨੂੰ ਲਮਕ ਜਾਂਦਾ ਇੱਕੇ ਲੱਗ,
ਆ ਵੀ ਇਹ ਤਾਂ ਬਹੁਤ ਮਾਰਦਾ ਹੱਫੜਾ ਜਾ ਹੰਬੜਾ ਜਾ ਇੱਕੋ ਲਗਤ
ਇੱਕੇ ਲੱਖ ਪਿੱਛੇ ਨੂੰ ਮਾਰਦਾ ਝੱਟ।
ਵੈਸੇ ਦਸ ਮਿੰਟ ਹੋ ਗਏ ਮੈਨੂੰ ਤਿਆਰ ਹੋਈ ਨੂੰ।
ਹੱਫੜਦਾ ਬਹੁਤ ਆ।
ਹੁਣ ਦੱਸੋ।
ਤੁਸੀਂ ਜਦ ਦੇ ਅੰਦਰ ਲੜੀ ਜਾਂਦੇ।
ਚਲੋ ਵੈਰੀ ਗੁੱਡ।
ਉਹ ਫੋਨ ਆਇਆ ਪਤਾ ਭੈਣ ਦਾ ਭਾਈ, ਭੈਣ ਆ ਸਾਡੀ ਰਮਨ ਭੈਣ ਯੂਕੇ ਤੋਂ, ਉਹਦਾ ਫੋਨ ਆਇਆ ਹੋਇਆ ਤਾਂ
ਉਹ ਥੋੜੀ ਜਿਹੀ ਦੋ ਕੁ ਗੱਲਾਂ ਦੇ ਫੈਸਲੇ ਕਰਾਉਂਦੀ ਹੁੰਦੀ ਸਾਡੇ।
ਉਹ ਸਾਡਾ ਵਕੀਲ ਆ ਭਾਈ ਉਹ, ਜਾਂ ਕਿਤੇ ਮਾੜੀ ਮੋਟੀ ਊਂਚ ਨੀਚ ਹੁੰਦੀ ਆ ਨਾ, ਫਿਰ ਉਹ ਜੱਜ ਸਾਹਿਬ ਫੈਸਲਾ ਕਰਾਉਂਦੇ ਹੁੰਦੇ ਆ, ਤਾਂ ਕਰਕੇ।
ਨਾ ਜੱਜ।
ਤੇ
ਲੈ ਦੋਨੀ ਨੇ ਕਹਿਣਾ ਅੱਜ ਨਾ ਪਤਾ ਨੀ ਕਿੰਨੀ ਕੁ ਲੜਾਈ ਹੁੰਦੀ ਇਹਨਾਂ ਦੇ।
ਉਹ ਨਹੀਂ,
ਉਹ ਸਭ ਤੇ ਹੀ ਹੁੰਦੀ, ਤੁਹਾਡੀ ਤੇ ਪਾਪਾ ਜੀ ਦੀ ਨਹੀਂ ਹੁੰਦੀ,
ਲੈ
ਉਹ
ਉਹਨੀ
ਐ ਹੁੰਦਾ ਵੀ।
ਉਹ ਲੜਾਈ ਨਹੀਂ ਮੰਮੀ, ਬਸ ਛੋਟੀ ਜਿਹੀ ਗੱਲ ਪਿੱਛੇ ਵੀ ਆ ਮੈਂ ਆਏ ਕਰਨਾ, ਮੈਂ ਕਹਿੰਦਾ ਨਹੀਂ ਆ ਕੰਮ ਨਹੀਂ ਕਰਨਾ ਐਦਾਂ
ਸਾਡੀ ਹੋ ਜਾਂਦੀ ਹੈ।
ਹਾਂ,
ਬਸ।
ਹਾਂ ਉਹਦੇ ਗੱਲ ਵਿੱਚ।
ਤੇ ਤਾਂ ਕਰਕੇ ਭਾਈ ਉਹ ਭੈਣ ਦਾ ਫੋਨ ਆਇਆ ਪਤਾ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਤਾਂ ਕਰਕੇ ਟਾਈਮ ਲੱਗ ਗਿਆ।
ਹਾਂ, ਹੋਰ ਕੀ ਇਹ
ਹੂੰ
ਮੰਮੀ ਨੇ ਫਤਿਹ ਨਹੀਂ ਬੁਲਾਈ, ਫਤਿਹ ਬੁਲਾਇਓ।
ਟਾਈਮ ਲੱਗ ਗਿਆ। ਮੈਂ ਨਹੀਂ ਬੁਲਾਈ ਅੱਜ ਫਤਿਹ
ਸਿੱਖੋ ਵਾਹਿਗੁਰੂ ਜੀ ਕਾ ਖਾਲਸਾ।
ਮੰਮੀ ਜਿੱਥੇ ਦਾ ਕਹਿ ਦਿੰਦੇ ਤੁਸੀਂ ਉੱਥੇ ਕਾ ਕਹਿਣਾ ਬਸ।
ਕਾ ਕਿਹੜਾ ਬਸ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਜੀ ਕਾ।
ਹੂੰ
ਕਾ ਬਸ, ਦਾ ਨਹੀਂ ਲਾਣਾ, ਕਾ ਲਾਣਾ।
ਹਾਂ, ਖਾਲਸਾ। ਹਾਂ, ਵਾਹਿਗੁਰੂ ਜੀ ਦਾ ਖਾਲਸਾ,
ਦਾ ਆ ਦੇਖੋ ਫੇਰ ਦਾ, ਜੇ ਮੰਮੀ ਆਪਾਂ ਕਰੂੰਗੇ ਤਾਂ ਹੀ ਆ।
ਵਾਹਿਗੁਰੂ ਜੀ ਕਾ ਖਾਲਸਾ।
ਹਾਂ
ਹਾਂ
ਅੱਛਾ, ਹਾਂ,
ਵਾਹਿਗੁਰੂ ਜੀ ਕੀ ਫਤਿਹ ਬਸ। ਆ
ਓਏ ਤੂੰ ਵੀ ਬੁਲਾ ਸਤਿ ਸ੍ਰੀ ਅਕਾਲ ਉੱਧਰ, ਬੁਲਾ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਟਿੱਡੂ ਜਾ ਨਾ।
ਅਸੀਂ ਚੱਲੇ ਸੀਗੇ ਜੀ ਰੋਪੜ ਨੂੰ, ਤੀਆਂ ਮਨਾਉਣੀ ਹੈ ਪਿੰਡ ਦੇ ਵਿੱਚ। ਥੋੜਾ ਜਿਹਾ ਸੀਗਾ ਆਪਣੀ ਕੰਟਰੀਬਿਊਸ਼ਨ ਕਰੀਏ ਹਨਾ, ਥੋੜੀ ਜਿਹੀ ਸਹਾਇਤਾ ਹੋ ਜਾਊਗੀ। ਤੇ ਹਰ ਪਿੰਡ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਤੀਆਂ ਮਨਾਈਆਂ ਜਾ ਰਹੀਆਂ ਐ, ਕੁੜੀਆਂ ਪੀਂਘਾਂ ਪਾ ਰਹੀਆਂ, ਕਿਤੇ ਕੰਪੀਟੀਸ਼ਨ ਚੱਲਦੇ ਆ ਚੂੜੀਆਂ ਦੇ, ਕਿਤੇ ਕੋਈ ਮਹਿੰਦੀ ਦੀ ਚੱਲ ਰਿਹਾ, ਸਕੂਲਾਂ ਦੇ ਵਿੱਚ ਵੀ
ਬਿਲਕੁਲ
ਆ ਆ ਆ,
ਇਵਨਸਲੀ ਆਪਣਾ ਜਿਹੜਾ ਇਹ ਤੀਆਂ ਦਾ ਪ੍ਰੋਗਰਾਮ ਬਹੁਤ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ।
ਇੱਥੇ ਬੈਠ ਪੁੱਤ,
ਹੂੰ।
ਕੁੜੀਆਂ ਗਿੱਧਾ ਪਾਉਂਦੀਆਂ ਹਨਾ।
ਇੱਥੇ ਬੈਠ।
ਚਲੋ ਕਿਤੇ ਨਾ ਕਿਤੇ ਫਿਰ ਮੁੰਡੇ ਥੋੜੇ ਜਿਹੇ ਹੁੰਦੇ ਆ ਜਿਹੜੇ ਛੋਟੇ ਹੁੰਦੇ ਆ ਵੀ ਸਾਨੂੰ ਕਾਹਤੇ ਨਹੀਂ ਕਰਾਉਂਦੇ, ਉਹਨਾਂ ਨੂੰ ਭੰਗੜਾ ਸਿਖਾ ਦਿੰਦੇ ਵੀ ਚਲੋ ਤੁਸੀਂ ਭੰਗੜਾ ਪਾ ਲਓ। ਹੁਣ ਉਹਨਾਂ ਨੂੰ ਕੀ ਪਤਾ ਵੀ ਇਹ ਸਾਡਾ ਫੰਕਸ਼ਨ ਨਹੀਂ ਹੁੰਦਾ।
ਬਿਲਕੁਲ, ਹਾਂ।
ਚਲੋ ਸਭ ਸਾਂਝਾ ਹੀ ਕਰ ਲੈਂਦੇ ਆ, ਬਹੁਤ ਵਧੀਆ ਗੱਲ ਆ। ਤੇ ਬਾਕੀ ਹੁਣ ਰੋਪੜ ਜਾਣਾ ਜੀ, ਦੇਖਦੇ ਫਿਰ ਉੱਥੇ ਕੀ ਕੀ ਲੈਂਦੇ ਆ। ਤੁਸੀਂ ਵੀ ਵੀਡੀਓ ਦੇ ਨਾਲ ਬਣੇ ਰਹੋ। ਤੇ ਇੱਕ ਤਰੀਕ ਨੂੰ ਜੀ ਫੂਲ ਪਿੰਡ ਤੀਆਂ ਮਨਾਈਆਂ ਜਾ ਰਹੀਆਂ, ਤੁਹਾਨੂੰ ਵੀ ਸੱਦਾ, ਜ਼ਰੂਰ ਆਇਓ ਤੁਸੀਂ ਸਾਰੇ ਜਣੇ।
ਹੂੰ।
ਤੇ ਛੋਟਾ ਜਿਹਾ ਫੰਕਸ਼ਨ ਅਸੀਂ ਇੱਧਰ ਵੀ ਰੱਖਾਂਗੇ ਆਪਣੇ ਘਰ ਦੇ ਵਿੱਚ।
ਹਾਂ,
ਜੇ ਤੁਹਾਨੂੰ ਉੱਥੇ ਵੀ ਥੋੜਾ ਜਿਹਾ ਲੱਗਿਆ ਤਾਂ ਤੁਸੀਂ ਉੱਥੇ ਵੀ ਪਹੁੰਚ ਸਕਦੇ ਹੋ, ਠੀਕ ਹੈ। ਕਿਉਂਕਿ ਉੱਥੇ ਜਿਹੜੀ ਸਾਡੀ ਇੱਕ ਤਰੀਕ ਨੂੰ ਫੰਕਸ਼ਨ ਆ, ਉੱਥੇ ਥੋੜੀ ਜਿਹੀ ਲੇਡੀਜ਼ ਥੋੜੇ ਜਿਹੇ ਘਰ ਤੋਂ ਬਾਹਰ ਹੋ ਜਾਂਦੇ ਆ। ਤੁਹਾਨੂੰ ਪਤਾ ਕਿਸੇ ਨੂੰ ਮਾਈਂਡ ਹੁੰਦਾ, ਕਿਸੇ ਦੇ ਘਰ ਵਾਲਿਆਂ ਨੂੰ ਮਾਈਂਡ ਹੁੰਦਾ ਥੋੜਾ ਜਿਹਾ ਵੀਡੀਓ ਦੇ ਵਿੱਚ ਆਉਣ ਨੂੰ। ਇਸ ਕਰਕੇ ਅਸੀਂ ਕਿਸੇ ਵੀ ਲੇਡੀਜ਼ ਨੂੰ ਵਿੱਚ ਨਹੀਂ ਲੈਣਾ ਹੈਗਾ ਜੀ। ਬੱਚਿਆਂ ਨੂੰ ਲਵਾਂਗੇ ਅਸੀਂ ਜ਼ਰੂਰ, ਠੀਕ ਹੈ। ਫਿਰ ਜਿਹੜੇ ਅਸੀਂ ਇੱਥੇ ਆਪਣੇ ਮਨਾਉਣੀ ਹੈ ਜੀ ਘਰ ਦੇ ਵਿੱਚ, ਇੱਥੇ ਅਸੀਂ ਸਭ ਨੂੰ ਲੈਣਾ ਜੀ, ਠੀਕ ਹੈ। ਤੇ ਜੇ ਕੋਈ ਨਹੀਂ ਫੇਰ ਵੀ ਤੁਹਾਡੇ ਵਰਗੇ ਕੋਈ ਆਉਂਦਾ, ਤੁਸੀਂ ਵੀਡੀਓ 'ਚ ਨਹੀਂ ਆਉਣਾ ਕੋਈ ਗੱਲ ਨਹੀਂ, ਤੁਸੀਂ ਸਾਈਡ ਨੂੰ ਹੋ ਕੇ ਮਾੜਾ ਜਿਹਾ ਹੋ ਲਿਓ, ਕੋਈ ਇਸ਼ੂ ਨਹੀਂ ਹੈਗਾ, ਖੁੱਲੇ ਦਿਲ ਨਾਲ ਸੱਦਾ, ਠੀਕ ਆ। ਸੋ ਹੁਣ ਆਪਾਂ ਚੱਲੀਏ ਜੀ ਰੋਪੜ ਨੂੰ ਕਿ ਹਾਲੇ ਵੀ ਉਰੀ ਬੈਠਣਾ?
ਜਾਣਾ ਹੀ ਪੈਣਾ
ਜਾਣਾ ਹੀ ਪੈਣਾ, ਪੈਸੇ ਖਰਚਣੇ ਹੀ ਪੈਣੇ, ਖਰਚਾ ਕਰਨਾ ਹੀ ਪੈਣਾ।
ਆ ਕੇ, ਹੋਰ ਕਿਆ। ਹੁਣ ਦੇਖਦੇ ਆ ਭਾਈ ਕਿਆ ਕਿਆ ਲੈਂਦੇ ਆ, ਕਿਆ ਕਿਆ ਲੈ ਹੁੰਦਾ ਹਨਾ।
ਹੋਰ ਭਾਈ ਚੀਜ਼ਾਂ ਜਿਹੜੀ ਲੈਣੀ ਉਹ ਤਾਂ ਲੈਣੀ ਹੀ ਹੈ,
ਜਾਂ ਤਾਂ ਲੈਣੀ ਹੀ ਹੈ।
ਬਿਲਕੁਲ, ਉਹ ਤਾਂ ਹੈਗਾ ਹੀ ਆ।
ਉਹ ਤਾਂ ਕਰਨਾ ਹੀ ਹੈ।
ਦੇਖੋ ਹੁਣ ਆਪਾਂ ਆਪਣੇ ਖਾਤਰ ਤਾਂ ਸਭ ਕੁਝ ਕਰਦੇ ਆ, ਕਿਸੇ ਦੂਸਰੇ ਦਾ ਕਰਕੇ ਕਿੰਨੀ ਖੁਸ਼ੀ ਮਿਲਦੀ ਆ ਉਹ ਦੇਖਿਓ।
ਤੇ ਹੂੰ।
ਤੁਸੀਂ ਕਰਦੇ ਹੀ ਰਹਿੰਦੇ ਹੋ ਜਿਵੇਂ ਆਪਾਂ ਆਟਾ ਚੜਾਏ ਹੁੰਦੇ, ਕੁਛ ਚੜਾਏ ਹੁੰਦੇ ਆ, ਉਹ ਸਭ ਕੁਝ ਚੱਲੀ ਜਾਂਦਾ, ਮਹਾਰਾਜ ਦੇ ਰੰਗ ਆ।
ਬਿਲਕੁਲ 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 ਬਿਲਕੁਲ। ਹੂੰ
ਇਹ ਵੀ ਚਲੋ ਇਸ ਵਾਰੀ ਹੋਇਆ ਆਪਾਂ ਨੂੰ ਬਖਸ਼ੀਸ਼ ਕਰੀ ਮਹਾਰਾਜ ਨੇ ਵੀ ਚੱਲ ਥੋੜਾ ਜਿਹਾ ਮਾੜਾ ਮੋਟਾ ਤੁਸੀਂ ਕਰ ਲਓ, ਹੋਰ ਕਿਆ ਚਾਹੀਦਾ।
ਹੂੰ ਹੂੰ।
ਖਰਚੇ ਤਾਂ ਚੱਲਦੇ ਹੀ ਰਹਿਣੇ ਆ।
ਉਹ ਤਾਂ ਭਲਾ ਸਾਰੀ ਉਮਰ ਚੱਲੀ ਜਾਣੇ ਆ।
ਹੂੰ
ਆਹ
ਤੇ ਬਾਕੀ ਭਾਈ ਬਲੌਗ ਦੇ ਨਾਲ ਜੁੜੇ ਰਹੋ। ਅੱਗੇ ਹੁਣ ਤੀਆਂ ਦੇ ਤਿਉਹਾਰ ਵਾਸਤੇ ਹੀ ਅਸੀਂ ਸਮਾਨ ਲੈਣ ਚੱਲੇ ਆ।
ਹੂੰ
ਜੋ ਵੀ ਲੈਂਦੇ ਆ ਉਹ ਤੁਹਾਨੂੰ ਹੁਣ ਅੱਗੇ ਜਾ ਕੇ ਪਤਾ ਲੱਗੂਗਾ ਵੀ ਕਿਆ ਕੁਛ ਲੈਂਦੇ ਆ। ਤੇ ਆਜੋ ਚੱਲ ਆਜੋ ਚੱਲਦੇ ਆ ਜੀ ਫਿਰ ਬਾਜ਼ਾਰ ਨੂੰ।
ਹਰਕੀਰਤ ਓਏ।
ਉਹ ਬਾਈ ਆ ਗਏ ਰੋਪੜ ਬਾਜ਼ਾਰ 'ਚ, ਰੱਖੜੀਆਂ ਸਜਾਈਆਂ ਹੋਈਆਂ। ਇੱਧਰ ਆਹੀ ਮੁੰਡਾ ਮਹਿੰਦੀ ਲਾ ਕੇ ਗਿਆ ਤਾ ਉਦੋਂ।
ਬਹੁਤ ਸੋਹਣੀਆਂ ਫੋਟੋ ਮੇਰੇ ਲੱਗੇ ਹੋਏ।
ਹੂੰ। ਰੌਣਕ ਮੇਲੇ ਪੂਰੇ ਆ ਬਾਜ਼ਾਰ 'ਚ, ਚਹਿਲ ਪਹਿਲ।
ਅੱਜ ਪੁੱਛ ਕੇ ਜਾਂਦੇ ਨੇ ਭਾਈ ਨੂੰ ਪਤਾ।
ਅੱਜ ਬਾਈ ਦੂਆ ਬੈਠਾ, ਉਹਨੂੰ ਪਤਾ ਹੋਣਾ ਡੱਬੇ ਦਾ ਰੇਟ ਬਾਕਸ ਦਾ ਹੋਣੇ ਦਾ।
ਸਤਿ ਸ਼੍ਰੀ ਅਕਾਲ ਜੀ। ਤਾਂ ਬਾਕਸਸ ਦਾ ਕਿਆ ਪ੍ਰਾਈਸ ਆ
ਅਲੱਗ ਅਲੱਗ ਰੇਟ ਹੈ, ਦੋ ਸੌ ਰੁਪਏ, ਤਿੰਨ ਸੌ।
ਜਿਹੜਾ ਤੁਹਾਡੇ ਪਿੱਛੇ ਪਿਆ?
ਆਹ ਵਾਲਾ, ਆਹ ਵਾਲਾ ਸਾਢੇ ਤਿੰਨ ਸੌ।
ਕਿੰਨੇ ਦਾ? ਕਿੰਨੇ ਦਾ?
ਦੋ ਸੌ, ਤਿੰਨ ਸੌ।
ਆ ਰਿਹਾ ਦੋ।
ਆ ਵੀ ਠੀਕ ਆ, ਛੋਟਾ ਜਿਹਾ।
ਠੀਕ ਹੈ, ਦੋ ਸੌ ਦਾ।
ਆਹ ਦੋ ਸੌ ਦਾ
ਲੱਗਿਆ।
ਸੋਹਣਾ ਵਾ।
ਇਹ ਤਾਂ ਵੈਸੇ ਹੀ ਆ ਵੀ ਵੈਸੇ ਪੁੱਛਦੇ ਫਿਰਦੇ ਰੇਟ ਵੀ ਜੇ ਜ਼ਿਆਦਾ ਤਾਂ ਲੈ ਲਓਗੇ, ਨਹੀਂ ਤਾਂ ਕੱਲੀਆਂ ਨਾਲ ਵੀ ਸਰ ਜਾਂਦਾ ਹੈ।
ਹੂੰ ਹੂੰ ਹੂੰ
ਉਹ ਕਿੰਨੀਆਂ ਸੋਹਣੀਆਂ।
ਠੀਕ ਆ ਠੀਕ ਆ।
ਇਹ ਕਿਆ ਚੀਜ਼ ਆ?
ਇਹ ਰੱਖੜੀਆਂ ਜੀ ਅੱਜ ਤੋਂ ਸਾਲ ਪਹਿਲਾਂ ਜਿਹੜੀਆਂ ਚੱਲਦੀਆਂ ਸੀ, ਸਭ ਤੋਂ ਜ਼ਿਆਦਾ ਪਹਿਲਾਂ ਪੁਰਾਣੇ ਜ਼ਮਾਨੇ ਦੇ।
ਰੱਖੜੀ ਉਹ ਆ, ਹੋਰ ਕਿਆ।
ਪੁਰਾਣੇ ਚ ਇਹੀ ਬੰਨਦੇ ਹੁੰਦੇ ਸੀ, ਦੇਖੋ
ਇਹਦੇ ਚ ਬਾਦਲੇ ਵਾਲੀ ਚਾਹੀਦੀ ਹੈ, ਬਾਦਲੇ ਵਾਲੀ ਵੀ ਹੈ।
ਹੂੰ
ਆਹ ਦੇਖੋ।
ਇਹ ਪੁਰਾਣਾ ਜ਼ਮਾਨਾ ਬਾਦਲੇ ਵਾਲਾ।
ਹਾਂ,
ਹੂੰ
ਇਹਦੇ ਚ ਕੀ ਹੈ?
ਇਹਦੇ ਚ ਭਰਾ, ਭਾਬੀ, ਭਰਜਾਈ ਤੇ ਬੱਚਿਆਂ ਦਾ ਸੈੱਟ ਹੈ। ਸਭ ਤੋਂ ਪਹਿਲਾਂ ਭਰਾ ਦੀ ਰੱਖੜੀ, ਫਿਰ ਭਾਬੀ ਦੀ ਰੱਖੜੀ, ਫਿਰ ਬੱਚਿਆਂ ਦੀ ਰੱਖੜੀਆਂ, ਫੈਮਿਲੀ ਪੈਕ।
ਇਹ ਪੂਰਾ ਸੈੱਟ ਬੱਚਿਆਂ ਲਈ। ਅੱਛਾ ਜੀ, ਫੈਮਿਲੀ ਬੈਗ ਪੂਰਾ।
ਰੱਜੀ ਨੂੰ ਕਹਿਣਾ ਤੂੰ ਆਹੀ ਲੈ।
ਰੱਜੀ ਦੀਦੀ ਲੈ ਕੇ ਜਾ ਸਕਦੀ ਆ, ਅਸੀਂ ਤਾਂ ਸਾਡੇ ਤਾਂ ਭਾਈਆਂ ਦੇ ਹਲੇ ਵਿਆਹ ਹੀ ਨਹੀਂ ਹੋਏ ਕਿਸੇ ਦੇ ਵੀ ਹਲੇ, ਜਿਹਦੇ ਬੰਨਣੀ ਹੈ।
ਜੇ ਤੁਸੀਂ ਦੱਸੋਗੇ ਤਾਂ ਹੀ ਲੈ ਕੇ ਜਾਉਂਗੇ ਜੀ।
ਹਾਂ, ਨਹੀਂ ਨਹੀਂ,
ਹਾਂ,
ਰੱਜੀ ਦੀਦੀ ਨੂੰ ਕਹੂੰਗੀ ਮੇਰੇ ਨੂਰ ਵਾਸਤੇ, ਮਨਕੀਰਤ ਵਾਸਤੇ, ਕੀ ਆ।
ਬਿਲਕੁਲ ਬਿਲਕੁਲ। ਹਾਂ,
ਮੇਰੇ ਜੱਗੀ ਵਾਸਤੇ, ਮੇਰੇ ਜੱਗੀ ਵਾਸਤੇ। ਚਲੋ ਸੋਹਣੀ ਹੈ, Thank you ਭਾਜੀ।
ਚਲੋ ਆ ਜਾਓ ਫਿਰ।
ਇਹਨਾਂ ਦੀ ਸ਼ਾਪ ਪਤਾ ਕਿੱਥੇ ਆ?
ਹੂੰ
ਆ ਦੇਖੋ, ਆ ਕਿੰਨੀਆਂ ਸੋਹਣੀਆਂ।
ਹੂੰ ਰੱਖੜੀਆਂ ਦਾ ਬਹੁਤ ਸੋਹਣੀਆਂ ਸੋਹਣੀਆਂ ਵੈਸੇ।
ਹੂੰ, ਓਕੇ, ਠੀਕ ਹੈ।
ਫਿਫਟੀ ਨਹੀਂ ਆਏਂਗੀ।
ਥੋੜੇ ਜਿਹੇ ਹੋਰ ਦਿਨ ਨੇੜੇ ਆ ਜਾਵੇ ਜੀ, ਫਿਰ ਜ਼ਿਆਦਾ ਫਿਰ ਹੋਰ ਐਕਸਾਈਟਮੈਂਟ ਨਾਲ ਜ਼ਿਆਦਾ ਲੈ ਕੇ ਜਾਵਾਂਗੇ।
ਕੋਈ ਬਾਤ ਨਹੀਂ, ਕੋਈ ਬਾਤ ਨਹੀਂ। ਆ ਸੇਲ ਲੱਗ ਗਈ ਇਧਰ ਸੂਟਾਂ ਦੀ।
ਇਹ ਲੈ ਲਈਏ ਸਾਢੇ ਸੱਤ।
ਲੈ, ਚਾਰ ਸੌ ਨੂੰ ਆ। ਲਓ ਬਈ, ਰੱਖੜੀਆਂ ਹੀ ਰੱਖੜੀਆਂ ਹੁਣ ਤਾਂ ਚਾਰੇ ਪਾਸੇ।
ਹਾਂ ਹਾਂ, ਇਹ ਉਹਨਾਂ ਦੀ ਸ਼ਾਪ ਦੇਖੋ, ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ।
ਕਿਹਦੀ
ਭਾਜੀ ਸਤਿ ਸ਼੍ਰੀ ਅਕਾਲ।
ਕਿਹਦੀ ਮਤਲਬ?
ਉਹ ਵੀਰੇ ਦੀ, ਇਹ ਜਿਹੜੇ ਉਹ ਹੈ ਨਾ ਅੰਦਰ, ਇਹਨਾਂ ਦੇ ਬ੍ਰਦਰ ਹੈ, ਜਿੰਨਾ ਉਹ ਆਪਾਂ ਦਿਖਾਉਂਦੇ ਸੀਗੇ ਬਾਕਸ।
ਹਾਂ ਹਾਂ, ਅੱਛਾ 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 ਅੱਛਾ
ਆਹ ਹਾਂ ਆਹ ਚੀਜ਼ਾਂ ਇਹ ਆਪ ਡਿਜ਼ਾਈਨ ਕਰਦੇ ਆ ਖੁਦ ਘਰ 'ਚ। ਇਹ ਇੱਕ ਦੋ ਵਾਰੀ ਮੈਂ ਬਲੌਗ ਬਣਾ ਕੇ ਲੈ ਕੇ ਗਈ ਹਾਂ।
ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ।
ਆਪਾਂ ਇਹੀ ਲੈ ਲੂਗੇ ਕੱਲ ਨੂੰ।
ਸਤਿ ਸ਼੍ਰੀ ਅਕਾਲ ਭਾਜੀ, ਠੀਕ ਆ? ਮੈਂ ਦੱਸਦੀ ਸੀ, ਮੈਂ ਕਿਹਾ ਵੀ ਉਹਨਾਂ ਦੇ ਬ੍ਰਦਰ ਆ, ਵੀ ਉਹਨਾਂ ਦੀ ਦੁਕਾਨ ਆ ਇਹ ਵੀ, ਇਹ ਸਾਰਾ ਕੁਝ ਉਹ ਅਲੱਗ ਆ ਕੇ।
ਨਹੀਂ, ਉਹ ਅਲੱਗ ਹੈ, ਇੱਧਰਲੀ ਅਲੱਗ ਹੈ।
ਠੀਕ ਹੈ, ਉਹ ਸੂਟਾਂ ਵਾਲੀ ਸਾਂਭਦੇ ਆ, ਸੂਟਾਂ ਵਾਲੀ ਸਾਂਭਦੇ, ਉਹ ਸੂਟਾਂ ਵਾਲੀ ਸਾਂਭਦੇ ਆ।
ਅੱਛਾ ਅੱਛਾ ਅੱਛਾ, ਉਹ ਸੂਟਾਂ ਦੀ ਸਾਂਭਦੇ ਆ। ਠੀਕ ਆ ਠੀਕ ਆ, ਚਲ ਆ ਜਾਓ ਫਿਰ, ਆ ਜਾਓ।
ਹਾਂਜੀ, ਆਜੋ, ਦੇ ਲਓ ਫੈਂਸੀ।
ਉਹ ਰੱਖੜੀਆਂ ਦਾ ਭਰਾਵਾ ਅਸੀਂ ਲੈ ਗਏ।
ਆ ਵੀ ਆਏ ਵੀ ਦੇਖੋ ਕਿੰਨਾ ਸੋਹਣਾ।
ਹਾਂ, ਇਹ ਵੀ ਬਾਕਸ ਵਧੀਆ ਯਾਰ।
ਵੈਸੇ ਰੱਖੜੀਆਂ ਰੱਖੜੀਆਂ ਜ਼ਿਆਦਾ ਹੋਈਆਂ ਵੀ ਐ, ਸੋਣ ਕਰਕੇ ਨੀ ਕੁਛ ਦਿਖ ਰਿਹਾ ਹੈਗਾ।
ਚਾਹੀਦੀ ਕਿੱਦਾਂ ਦੀ ਹੈ ਦੀਦੀ? ਧਾਗੇ ਤੁਸੀਂ ਬਣਾਉਣਾ ਵਧੀਆ ਫਿਰ ਆਨਾ ਥੋੜੀ ਜਿਹੀ।
ਉਹ ਅੱਗੇ ਆ ਗਿਆ ਸੀ ਬਾਜ਼ਾਰ, ਹਲੇ ਕੋਲ ਜਾ ਕੇ ਲਊਂਗੇ ਸੀ।
ਹੂੰ।
ਆਹ ਕਰ ਲਿਆ ਵਾਲੇ
ਚਲੋ ਭਾਈ ਫੇਰ ਹੁਣ ਪਹਿਲਾਂ ਪਹਿਲਾਂ ਹੁਣ ਜੈਸਮੀਨ ਕਿੱਥੇ ਜਾਣਾ ਆਪਾਂ?
ਬਖਤਾਵਰ ਮਹਿਲ ਦੀ ਮਸ਼ਹੂਰ ਹੱਟੀ ਤੇ ਲੀਸਾ ਬੋਲ ਲੈਣਾ।
ਬਖਤਾਵਰ ਬਖਤਾਵਰ ਲੀਸਾ ਬੋਲ ਫੇਰ ਲੈ ਲਈ ਹੁਣ।
ਸਤਿ ਸ਼੍ਰੀ ਅਕਾਲ ਅੰਕਲ ਜੀ, ਲੀਸਾ ਬੋਲ ਲੈਣਾ ਸੀ, ਆ ਕੇ ਲੈਂਦੇ ਆ।
ਤੇ ਬਾਜ਼ਾਰ ਦੀ ਰੌਣਕ ਆ ਜੀ ਪੂਰੀ।
ਅਮੀ ਦੀਦੀ ਕੋਲ ਜਾਣਾ ਅੰਕਲ ਸੂਟ ਲਿੱਤੇ ਸੀ।
ਹੈ ਆਹੋ, ਉਹਦੇ ਕੋਲ ਜਾਣਾ ਮੈਨੂੰ ਪਤਾ। ਲਓ ਭਾਈ, ਰੌਣਕ ਆ ਪੂਰੀ ਬਾਜ਼ਾਰ 'ਚ। ਲਓ ਜੀ, ਪਹੁੰਚ ਕੇ ਬਾਬਾ ਨਾਨਕ ਕਲਾਥ ਹਾਊਸ ਤੇ। ਤੇ ਮੈਡਮ ਭਾਜੀ ਆਕਿਆ ਕਰਾ ਲਿਆ ਜੀ,
ਕਿੰਨਾ ਸੋਹਣਾ ਲੱਗਦਾ।
ਐਕਸੀਡੈਂਟ ਹੋ ਗਿਆ ਹੋਰ ਜੀ।
ਸੱਟ ਲੱਗ ਗਈ। ਤੇ ਇੱਧਰ ਭਾਈ ਮੈਡਮਾਂ ਬੈਠੀਆਂ ਸੂਟਾਂ ਨੂੰ।
ਉਹ ਵੀ ਦਿਖਾਇਓ। ਹਾਂਜੀ ਹਾਂਜੀ, ਇਹ ਕਲਰ ਕਿੰਨਾ ਸੋਹਣਾ ਹੈ।
ਨਹੀਂ ਨਹੀਂ, ਹਟ ਗਏ ਹਟ ਗਏ ਹਟ ਗਿਆ ਅੰਕਲ, ਹਟ ਗਏ, ਸਿੱਧਾ ਕਰੋ।
ਹੈ ਦੀਦੀ, ਆਹ ਜ਼ਿਆਦਾ
ਹੂੰ
ਹਾਂ, ਹੂੰ, ਇਹ ਸਲਾਈ ਵੀ
ਸੋਹਣਾ ਹੋਣਾ ਫਿਰ ਕਿੰਨਾ ਉਸ ਦਾ ਲਾਈਟ ਦੇ ਵਿੱਚ ਪ੍ਰੋਪਰ ਲਾਈਟ ਆ ਗਈ ਨਾ, ਹੈਗੀ ਨਹੀਂ ਤਾਂ ਪਤਾ ਨਹੀਂ ਕਿੱਥੇ ਲੱਗੀ ਹੋਈ।
ਲਾਈਟਾਂ ਬਾਲੀਆਂ ਨੇ, ਉਹ ਬਾਲ ਦੋ
ਕਾਲੇ
ਇੱਕ ਉਹ ਕਲਰ
ਗੋਲਡਨ।
ਜਿਹੇ ਵਾਲੇ ਉਹ ਲਾਈਟਾਂ ਵਾਲੇ।
ਦਿਖਾਇਓ ਜਿਹੜਾ ਉਹ ਦੋ ਤਿੰਨ ਸ਼ੇਡ ਵਿੱਚ ਆ। ਹਾਂ
ਹਾਂ ਹਾਂ, ਉਹ ਵੀ
ਟਾਈ ਡਾਈ
ਹਾਂ
ਕਿੰਨਾ ਸੋਹਣਾ ਦੇਖੀ ਹਾਏ,
ਨਹੀਂ ਪਸੰਦ ਦੇਖੋ, ਪਹਿਲੀ ਵਾਰ ਸੂਟ ਪਸੰਦ ਕਰ ਲਿਆ ਆਪਣੇ
ਇਹ ਟਾਈ ਡਾਈ ਚ
ਮੈਨੂੰ ਵੀ ਸੋਹਣਾ ਲੱਗਦਾ।
ਵਾਸਤੇ।
ਆਪਾਂ ਵੀ ਨਾਲ ਹੀ ਆ, ਸਾਡਾ ਵੀ ਮਾਰੇ ਵੀਡੀਓ ਕਾਲ।
ਹਾਂ, ਤੂੰ ਵੀ ਨਾਲੇ ਆ।
ਤੂੰ ਵੀ ਤੂੰ ਵੀ ਆ ਜਾ ਭਾਈ।
ਠੀਕ ਆ ਠੀਕ ਆ।
ਉਹ ਦੇਖਿਆ ਤੇ ਭਾਜੀ ਖਲੋਤਾ ਹੋਣਾ। ਉਹ ਕਹਿੰਦਾ ਮੇਰੇ ਫੋਨ ਦਾ ਫੋਨ ਦਾ।
ਨਾਲ ਫੇਰ
ਦੇਖੋ ਕਿੰਨਾ ਪਿਆਰਾ ਹੈ ਨਾ ਸੂਟ ਆਹ।
ਇਹ ਹੈਗਾ ਟਾਈ ਡਾਈ ਚ।
ਉਹ ਤਾਂ ਬਹੁਤ ਸੋਹਣਾ।
ਮੈਂ ਕਿਆ ਕਹਿੰਨੀ ਆ ਜੀ, ਸੋਹਣਾ ਹੈ।
ਹਾਂਜੀ।
ਆਹ ਸੂਟ ਵੈਸੇ ਕਿੰਨਾ ਸੋਹਣਾ ਹੈ ਨਾ, ਜੇ ਲੈ ਲਵੇ ਜੈਸਮੀਨ ਕਿੰਨਾ ਵਧੀਆ ਲੱਗੂਗਾ।
ਲੈ ਲੈ, ਬਹਿ ਜਾ ਬਹਿ ਜਾ, ਹੋਈ ਪਈ ਆ।
ਕਿੰਨੇ ਕੁ ਦਾ ਦੀਦੀ ਇਹ?
ਜ਼ਿਆਦਾ ਮਹਿੰਗਾ ਨਹੀਂ ਹੈਗਾ, ਪੰਤਾਲੀ ਸੌ ਦਾ।
ਜਾਂ ਉੱਪਰਾਂ ਤੋਂ ਤਾਂ ਇਹ ਗੱਲ ਕਰਦਾ ਜਿਵੇਂ ਮੈਂ ਕੋਈ ਕੋਈ ਚੀਜ਼ ਖਰੀਦੀ ਹੋਣੀ। ਦੀਦੀ ਕਿੰਨੇ ਕੁ ਦਾ ਪਊਗਾ?
ਨਹੀਂ, ਤਿੰਨ ਕੁ ਹਜ਼ਾਰ ਦਾ ਹੋਊ। ਵਧੀਆ ਚੱਲ ਸੂਟ
ਉਹ ਮਖਾ।
ਮੈਂ ਉਹੀ ਪੈਂਤੀ ਸੌ ਦਾ ਪੰਜ ਸੌ ਰੁਪਏ ਘਟਾ ਵੀ ਦੇਣਾ ਪਿਆ।
ਪਿਓਰ ਵਾਲਾ।
ਕਿੰਨਾ ਤਾਂ ਸੋਹਣਾ ਸੂਟ ਆ, ਦਵਾ ਦੋ।
ਹਾਂ
ਬਹੁਤ ਸੋਹਣਾ ਕਲਰ ਹੈ ਨਾ, ਦੇਖੋ।
ਬਾਈ ਟੱਚ
ਹਾਂ, ਕਲਰ
ਹੋਰ ਦਿਖਾਇਓ ਦੀਦੀ।
ਤੋਂ ਹੈ ਬਾਈ।
ਤਾਂ ਵਧੀਆ।
ਮਿੰਟ 'ਚ ਸੂਟ ਪਸੰਦ ਕਰ ਲੈਣਾ।
ਨਹੀਂ, ਉਹ ਇੱਕ ਗੱਲ ਹੈ, ਮੈਂ ਨਾ ਵੀ ਭਾਈ ਉਰੇ ਸ਼ਾਪ ਤੇ ਸੂਟ ਸਾਰੇ ਹੀ ਸੋਹਣੇ ਆ ਵੈਸੇ।
ਆਹ ਸ਼ਰਟ ਆਹ ਕਰ ਲਓ, ਇਹ ਵੀ ਗਲਾਸ ਚ।
ਪਹਿਲਾਂ ਉਰੀ ਤੇ ਲੈ ਕੇ ਗਏ ਸਾਰੇ ਸੂਟ, ਬਹੁਤ ਵਧੀਆ ਵਧੀਆ ਸੂਟ ਆ।
ਹੂੰ,
ਹਾਂ ਵੀ ਮੋਰ ਪੰਖੀ ਆ ਕਲਰ ਕਿੰਨਾ ਲਾ
ਇਹ ਗਲਾਸ ਚ ਆ ਗਿਆ ਨਾ।
ਹੂੰ।
ਬਸ ਚੱਲ ਰਿਹਾ, ਬਹੁਤ ਟ੍ਰੈਂਡਿੰਗ ਹੈ ਜੀ ਕੱਪੜੇ।
ਕਿੰਨਾ ਸੋਹਣਾ ਸੂਟ ਹੈ। ਕੋਈ ਪ੍ਰੋਗਰਾਮ ਨਹੀਂ ਆਉਂਦਾ ਹੁਣ, ਨਹੀਂ ਤਾਂ ਮੈਂ ਲੈ ਲਵਾਂ।
ਇਹ ਲੈ ਲੈ
ਹੂੰ
ਇਹ ਵੀ ਦੁਪੱਟਾ ਹੈ।
ਜਦ ਮੈਂ ਆਪਣੇ ਬੇਬੀ ਸ਼ਾਵਰ ਟਾਈਮ ਲਊਂਗੀ।
ਪੁੱਤ ਰੁਕ ਜਾ
ਹਾਂਜੀ ਹਾਂਜੀ ਹਾਂਜੀ, ਜ਼ਰੂਰ।
ਹਾਂ।
ਇੱਕ ਮਿੰਟ ਪੁੱਤ।
ਇਹ ਇਹ ਵੀ
ਸੋਹਣਾ ਦੀਦੀ, ਇਹਦਾ ਕੀ ਪ੍ਰਾਈਸ ਹੈ ਵੈਸੇ?
ਇੱਕ ਉਹ ਸੂਟ ਹੈ ਜਿਹੜਾ ਸਕਾਈ ਬਲੂ ਦੇ ਹੇਠਾਂ ਪਿਆ। ਹਾਂ ਹਾਂ, ਆਹ ਕਲਰ
ਦਿਖਾ ਦਿਓ
ਨਹੀਂ, ਇਹਦਾ ਕੀ ਪ੍ਰਾਈਸ ਹੈ?
ਜੀ। ਇਹ ਵੀ ਲੈਸ ਕਰਕੇ ਹੈਗਾ ਅਠਾਈ ਸੌ ਦਾ ਸੂਟ ਆ। ਲੈਸ ਤੇ ਲੈਸ ਤੇ ਹੀ ਹੈ ਸਰ।
ਕਿਆ ਹੋ ਗਿਆ? ਇਹ ਦੇਖੋ।
ਇਹਦੇ ਤੇ ਸਾਰੇ ਸ਼ੀਸ਼ੇ ਦਾ ਵਰਕ ਹਨਾ।
ਹੂੰ, ਗਲਾ ਪੈਚ ਆ ਗਿਆ, ਇਹਦੀ ਬਾਜੂ ਵੀ ਆ ਗਈ ਨਾ।
ਇਹ ਘਰ ਨਹੀਂ ਧੋ ਹੁੰਦੇ ਫਿਰ।
ਇਹ ਡਰਾਈ ਕਲੀਨ ਹੀ
ਨਹੀਂ, ਡਰਾਈ ਕਲੀਨ
ਹੁੰਦੇ ਆ ਇਹ,
ਹੁੰਦੇ।
ਹਾਂ।
ਮੈਂ ਦੇਖ ਲਿਆ ਉਹ ਧੋ ਕੇ ਫਿਰ ਕੱਪੜਾ ਖਰਾਬ ਆ।
ਵੈਸੇ ਕਿੰਨਾ ਪਿਆਰਾ ਕਲਰ ਹੈ ਨਾ।
ਹਾਂ
ਇਹਦੇ ਚ ਵੀ ਕਲਰ ਚਾਰ।
ਤੇ ਕਿੰਨੇ ਸੂਟ ਗਿਣ ਗਿਣ ਕੇ ਕਿੰਨੇ ਸੋਹਣੇ ਸੋਹਣੇ ਕਢਾਉਣ ਲੱਗੇ।
ਦੇਖ ਲੈ ਸੀ ਕਢਾ।
ਤੁਸੀਂ ਤਾਂ ਕਹਿਣਾ ਹੀ ਨਹੀਂ ਕਿਸੇ ਨੂੰ ਵੀ ਹਾਂ ਮਾੜਾ ਸੂਟ ਆ ਇਹ, ਤੁਸੀਂ ਤਾਂ ਕਹੀ ਜਾਣਾ ਆ ਵੀ ਪਿਆਰਾ ਸੂਟ ਆ ਵੀ।
ਤੇ ਆ ਮੈਨੂੰ ਇੰਨਾ ਵਧੀਆ ਕਲਰ ਨਹੀਂ ਲੱਗਿਆ। ਇੱਕ ਆਹ, ਇੱਕ ਆਹ, ਹੋਰ ਕਲਰ ਆਹ ਜੈਸਮੀਨ, ਆਹ ਜੈਸਮੀਨ ਨੂੰ ਸੋਹਣਾ ਸੋਹਣਾ ਲੱਗਿਆ।
ਮੈਨੂੰ ਉਹ ਮੈਨੂੰ ਮੈਨੂੰ ਆ ਸੋਹਣਾ ਲੱਗਿਆ ਜ਼ਿਆਦਾ ਮੋਰ ਪੰਖੀ ਆ। ਹਾਂ
ਹਾਂ, ਨਹੀਂ ਕਲਰ ਸਾਰੇ ਹੀ ਸੋਹਣੇ ਆ ਵੈਸੇ।
ਜਿਵੇਂ ਜਿਵੇਂ ਆ ਹੋ ਗਿਆ, ਇਹ ਵੀ
ਹੁਣ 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 ਮੇਰੀ ਗੱਲ ਸੁਣੋ, ਕੰਮ।
ਉਹ ਵੀ ਦਿਖਾਈ, ਉਹ ਪਿੰਕ ਜਿਹਾ ਕੱਢੀ, ਪਿੰਕ ਜਿਹਾ
ਕੋਲ
ਆ ਜ਼ਿਆਦਾ ਸੋਹਣਾ
ਆਹ ਕਾਲਾ।
ਕੋਲ ਦੇ ਪੀਸ ਦਿਖਾ ਦੋ ਤੁਹਾਨੂੰ।
ਅੱਛਾ, ਇਹ ਜ਼ਿਆਦਾ ਸੋਹਣਾ ਹੈ, ਠੀਕ ਹੈ।
ਹਾਏ, ਬਹੁਤ ਸੋਹਣਾ। ਮਿੱਠਾ ਮਿੱਠਾ ਜਿਹਾ ਰੰਗ ਆ, ਨਾ ਭੜਕੀਲਾ ਨਾ ਜ਼ਿਆਦਾ ਕੁਛ ਉਹ ਹੈ।
ਦੋ ਸ਼ੇਡ ਇਹ ਸੋਲੋ ਚ ਹੀ ਆਂਦਾ।
ਇਹ ਇਹ ਕੱਲਾ ਹੀ ਪੀਸ ਬਣਾਇਆ ਜੀ ਮੇਰੇ ਖਾਤਰ, ਦੇਖ ਲਓ।
ਨਹੀਂ, ਇੱਕ ਹੋਰ ਹੈਗਾ।
ਹੂੰ ਹੂੰ
ਇੱਕ ਮੇਰੇ ਖਾਤਰ, ਇੱਕ
ਨਹੀਂ ਵੀ ਸੋਲੋ ਆਂਦਾ, ਇਹ ਕਲਰ ਇੱਕੋ ਹੀ ਆਂਦਾ।
ਠੀਕ ਹੈ ਜੀ, ਠੀਕ ਹੈ।
ਹੋਰ ਦੱਸੋ।
ਔਰ
ਹੋਰ ਵੀ ਜੈਸਮੀਨ ਨਿਗਾਹ ਮਾਰ ਲਾ ਸੂਟ ਤੇ ਕਿਤੇ ਕੋਈ।
ਉਹ ਤੁਸੀਂ ਜਿਹੜਾ ਕੰਮ ਕਰਨਾ ਹੀ ਆ ਉਹ ਕਰ ਲਓ।
ਅਸੀਂ ਆ ਵੀ ਉਹ ਦਿਖਾ ਦੇ, ਉਹ ਦਿਖਾ ਦੇ, ਉਹ ਦਿਖਾ ਦੇ, ਖੜਾ ਹੋ ਜਾ ਹੁਣ ਤੂੰ।
ਆਹਾ, ਇਹ ਤੋਂ ਹੇਠਾਂ ਵਾਲਾ, ਇਹ ਤੀਏ ਨੰਬਰ ਵਾਲਾ ਵੀ ਕੱਢੀ ਮੜੀ
ਹਾਂ, ਤੀਆ ਨੰਬਰ ਵਾਲਾ ਵੀ ਕੱਢ ਦੇ ਦੂਸਰਾ। ਹਾਂ, ਮੁੰਡਾ ਬਹੁਤ ਸਲੋ ਹੈ ਜੀ ਤੁਹਾਡੇ, ਇਹਨੂੰ ਮਾੜੀ ਜਿਹੀ ਤੇਜ਼ ਕਰੋ।
ਹੱਥ ਦਬਾਈ ਨਹੀਂ।
ਇੱਕ ਬਨਾਰ
ਤੇ ਬਾਈ
ਬਲੌਗ ਦਾ ਸ਼ੌਕੀ- ਉਹ ਬਲੌਗ ਦੇਖਦਾ ਹੁੰਦਾ ਛੋਟੂ?
ਲੋਕ, ਹਾਂਜੀ ਹਾਂਜੀ, ਮੈਂ ਦੇਖਦਾ
ਬਨਾਰਸੀ ਚਾਰ।
ਠੀਕ ਆ।
ਘਰ ਮੰਮੀ ਬੜੀ ਦੇਖਦੀ ਨੇ ਕੰਮ।
ਹਾਂ, ਅੱਛਾ।
ਵਿਸ਼ਵਾਸ ਨਹੀਂ ਕਰਦੇ ਨਾ ਮੇਰੇ ਤੇ ਟੱਕਰਾਂ ਪੈ
ਸਲਵਾਰ
ਹੈ।
ਕਹਿੰਦੇ ਮੇਰੇ ਤੇ ਵਿਸ਼ਵਾਸ ਨਹੀਂ ਕਰਦੇ,
ਹਾਂ, ਵੀਡੀਓ ਦਿਖਾਣੀ ਮੈਂ।
ਵਿਸ਼ਵਾਸ ਨਹੀਂ ਕਰਦੇ।
ਚੱਕਰ ਤਾਂ ਆਏ।
ਕਹਿੰਦੇ ਝੂਠ ਹੀ ਮਾਰਦਾ ਤੂੰ।
ਹਾਂ।
ਇੱਕ ਵਾਰੀ ਸਾਨੂੰ ਗੁਰਦਾਸ ਮਾਨ ਮਿਲਿਆ ਟੂਲ ਪਲਾਜ਼ਾ ਦੇ ਮਰੂੰਡੇ ਵੇਚ ਰਹੇ। ਉਹ ਜਦ ਆਪਾਂ ਕਹਤਾ ਮਿਲਿਆ, ਉਹਨਾਂ ਨੂੰ ਯਕੀਨ ਨਹੀਂ ਹੋਇਆ।
ਆਹ ਦਿਖਾ ਦੇ, ਆਹ ਦਿਖਾ
ਮੈਂ ਕਿਹਾ ਫੋਟੋ ਦੇਖ ਲਓ।
ਅੱਛਾ।
ਇੱਕ ਆਹ ਕੱਢੀ, ਇੱਕ ਦੋ ਤਿੰਨ ਚਾਰ, ਨਹੀਂ ਪੰਜਵਾਂ ਛੇਵਾਂ।
ਮਿਹਨਤੀ ਮੁੰਡਾ, ਮਿਹਨਤੀ।
ਹਾਂ ਉੱਪਰ, ਹਾਂ ਹਾਂ ਉੱਪਰ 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 ਹਾਂ।
ਆਹ ਵਾਲਾ। ਇਹ ਦੋਨੋਂ ਪੀਸ ਖੋਲ ਕੇ
ਇੰਨਾ ਸੋਹਣਾ ਇਹੋ ਜਿਹਾ ਕਲਰ ਹੈ ਨਹੀਂ ਤੇਰੇ ਕੋਲ ਇੱਕ ਵੀ, ਪਰ ਇਹਦੇ ਪਰ ਜ਼ਿਆਦਾ ਸਿਤਾਰੇ ਵੀ ਆ ਗਏ, ਪੰਗਾ ਤਾਂ ਆ ਗਿਆ।
ਵੈਸੇ ਨਾ ਆਹ ਸੂਟ ਹੈਵੀ ਹੈ, ਜੇ ਪਾਵੇ ਜੈਸਮੀਨ ਬਹੁਤ ਸੋਹਣਾ ਲੱਗੂਗਾ ਆਹ ਆਹ ਵਾਲਾ।
ਅੱਛਾ, ਇੰਨੀਆਂ ਤਰੀਕਾਂ ਨਹੀਂ ਹੈਗੀਆਂ।
ਕੋਈ ਨਾ, ਆਣੇ ਵਾਲੀਆਂ ਹੀ ਆ।
ਇਹ ਉਹ ਵੀ ਕਿੰਨਾ ਸੋਹਣਾ ਦੀਦੀ।
ਇਹ ਗੋਲਡਨ।
ਹਾਂ, ਆ ਜਾਓ।
ਭੈਣੇ, ਇਹਨਾਂ ਨੇ ਨਹੀਂ ਹਟਣਾ ਜੀ, ਮੇਰੀ ਗੱਲ ਸੁਣੋ।
ਦੀਦੀ, ਮੈਨੂੰ ਰਾਣਾ ਉਹਦੇ ਦੁਕਾਨ ਤੇ।
ਆਹ ਬਹੁਤ ਸੋਹਣਾ ਸੂਟ ਹੈ ਜੀ, ਕਹਿੰਦੇ ਹੋਰ ਵੀ ਦੇਖ ਲੈਂਦੇ ਆ।
ਜਿਹੜਾ ਕੰਮ ਕਰ ਇਹ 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 ਜਾਣ ਪਛਾਣ ਦਾ ਨਜਾਇਜ਼ ਫਾਇਦਾ ਚੱਕੀ ਜਾਂਦੀਆਂ ਜੀ ਇਹ।
ਮੈਂ ਕਹਿੰਦੀ ਇੰਨੇ ਸੋਹਣੇ ਸੂਟ ਆ ਵੀ ਕਿੰਨਾ ਸੋਹਣਾ ਦੀਦੀ, ਆਹ ਡਿਜ਼ਾਈਨ ਦੇ
ਆ ਬਾਜੂ ਡਿਜ਼ਾਈਨਰ
ਮੇਰੇ ਇਰਾਦਾ ਦੀਦੀ ਕੋਲੇ ਰਹਿ ਜਾਵਾਂ ਚਾਰ ਕੁ ਦਿਨ।
ਰਹਿ ਜਾਓ, ਰਹਿ ਜਾਓ।
ਦੋ ਕੁ ਦਿਹਾੜੀਆਂ ਕਰਾ ਲਿਓ, ਇੱਕ ਦੋ ਸੂਟ ਸਾਨੂੰ ਪਸੰਦ ਦੇ ਦੇ ਦਿਓ, ਹੋਰ ਕਿਆ।
ਹਾਂ, ਦੋ ਸੂਟ ਸਾਨੂੰ ਦੇ ਦਿਓ।
ਆ ਵੀ ਕਿੰਨਾ ਸੋਹਣਾ ਦੇਖੀ ਇੱਥੇ
ਅੱਛਾ।
ਐ ਮੋਰਨੀ ਮੋਰਨੀ ਪਾਈ ਵੀ ਕਿੱਡੇ ਸੋਹਣੇ ਸੂਟ।
ਮੇਰੀ ਗੱਲ ਸੁਣੋ, ਟਾਈਮ ਬਹੁਤ ਹੋ ਗਿਆ, ਕੰਮ ਕਰ ਜੈਸਮੀਨ, ਕੰਮ ਕਰਨੇ ਵਾਲਾ ਕਰੀਦਾ ਹੁੰਦਾ।
ਉਹ ਵੀ ਕੱਢਿਓ, ਉਹ ਵੀ ਕੱਢਿਓ। ਕਿਆ ਕਰਨਾ ਜੀ ਅਸੀਂ?
ਜੇ ਕੁਛ ਲੈਣ ਆਏ ਵੇ ਉਹ ਦੇਖੋ, ਐਵੇਂ ਕਾਹਨੂੰ
ਦੇਖੀ ਕਿਹੋ ਜਿਹਾ ਐ ਨਹੀਂ ਸਕਦਾ ਵੀ ਦੋ ਸੂਟ
ਟਾਈਮ ਖਰਾਬ ਕਰਾਈ ਜਾਂਦੇ ਆ। ਹਾਂ ਚੱਲ ਹੁਣ ਜੇ ਅਹ, ਜੇ ਤੁਹਾਨੂੰ ਤੁਹਾਡੀ ਹੁਣ ਜਾਣ ਪਛਾਣ ਆ ਭਾਈ ਭੈਣ ਨਾਲ, ਹੁਣ ਤੁਸੀਂ ਨਜਾਇਜ਼ ਫਾਇਦਾ ਚੱਕੀ ਜਾਂਦੇ।
ਦੇਖੀ ਜਮਾ ਹੀ ਗੱਲ ਖਤਮ ਹੈ ਕਰੇ ਦਿੱਤੀ ਵੀ ਮੇਰੇ ਪਰ ਗੱਲੇ ਨਾ ਲਿਆਵੇ।
ਨਹੀਂ ਨਹੀਂ, ਕੋਈ ਨਾ ਕੋਈ ਬੋਲ। ਹਮ ਲਓ।
ਇੰਨਾ ਸੋਹਣਾ ਸੂਟ ਇਹ ਚ ਹੋਰ ਵੀ ਕਲਰ ਹੈਗੇ ਆ।
ਹਾਂ,
ਹਾਂਜੀ ਹਾਂਜੀ, ਕਲਰ ਹੈਗਾ ਚਾਰ। ਹਾਂਜੀ, ਚਾਰ ਕਲਰ।
ਸੂਟ ਤਾਂ ਸੋਹਣਾ ਇਹ ਵੀ।
ਚਲੋ ਫਿਰ ਹੁਣ ਜਾਂ ਉਹਨਾਂ ਨੇ ਪੱਤਾ ਹੀ ਸਾਫ਼ ਕਰਤਾ ਫਿਰ ਹੁਣ।
ਇਹਦਾ ਵੀ ਦੁਪੱਟਾ ਸੋਹਣਾ।
ਫਿਰ ਸਾਨੂੰ ਹੁਣ ਚੁੰਨੀਆਂ।
ਦੀਦੀ, ਅਸੀਂ ਬਣਾਉਣੀ ਆ ਤੀਆਂ,
ਹਾਂਜੀ
ਹੂੰ
ਤੀਆਂ ਦੇ ਵਿੱਚ ਸਨਮਾਨਿਤ ਕਰਨਾ ਨਾ ਲੇਡੀਜ਼ ਨੂੰ ਵੀ, ਜਿਹੜੇ ਵੀ ਪਾਰਟੀਸਪੇਟਸ ਹੁੰਦੇ ਆ।
ਹਾਂਜੀ ਹਾਂਜੀ
ਚੁੰਨੀਆਂ ਦਿਖਾਓ ਥੋੜ੍ਹੀਆਂ ਵੀ ਘਰ ਲੈਣ ਜੋਗੀਆਂ ਹੋ ਜਾਵੇ। ਮੈਂ ਜ਼ਿਆਦਾਤਰ ਆ ਪ੍ਰੈਫਰ ਕਰਦੀ ਹਾਂ।
ਹਾਂਜੀ ਹਾਂ।
ਹੂੰ ਤੀਆਂ ਵਾਸਤੇ ਚੁੰਨੀਆਂ।
ਡਾਰਕ ਹੀ ਚਾਹੀਦੀ ਹੈ ਨਾ?
ਹਾਂਜੀ, ਡਾਰਕ ਜੇ ਦਿਓ ਤੁਸੀਂ ਸੋਹਣੇ ਆ।
ਕਲਰ ਡਾਰਕ ਹੀ ਦੇ ਦਿਓ। ਹਾਂਜੀ, ਲਓ ਭਾਈ।
ਨੂਰੂ।
ਆ ਤਾਂ ਦੇਖੋ, ਟਾਈ ਐਂਡ ਡਾਈ ਚ ਵੀ ਚਾਹੀਦੇ ਆ।
ਹਾਂਜੀ, ਦਿਖਾ ਦਿਓ।
ਖੋਲ ਦੁਪੱਟਾ।
ਹੂੰ
ਮਿਕਸ ਸਬਜ਼ੀਆਂ ਲੈ ਲੈਂਦੇ ਆ।
ਹਾਂਜੀ, ਹਾਂ,
ਹਾਂ, ਸਾਰੀਆਂ ਮਿਕਸ ਜੀਆਂ ਲੈ ਲਓ।
ਆ ਵੀ ਦਿਖਾਈ ਖੋਲ ਕੇ ਪੀਸ।
ਇਹ ਮੈਨੂੰ ਫੜਾ ਦੇ, ਮੈਂ
ਇਹ
ਹੂੰ
ਇਹ ਟਾਈ ਐਂਡ ਡਾਈ ਚ ਹੈ ਵੈਸੇ।
ਹਾਂ, ਸੋਹਣੀ ਆ ਤਾਂ।
ਛੱਡ ਦਿਓ, ਉਹ ਤਾਂ ਰਹਿ ਗਿਆ।
ਐ ਖੋਲ, ਪਿਓਰ ਕਾਟਨ।
ਟੈਕਨੋਲੋਜੀ ਆ, ਟੈਕਨੋਲੋਜੀ ਆ ਕਰੀ ਜਾਂਦੇ।
ਇਹ ਸੋਹਣੇ ਕਾਟਨ ਚ ਵੀ।
ਇੰਸਟਾਗ੍ਰਾਮ ਜ਼ਿਆਦਾ ਵਹਿੰਦਾ ਇਹ।
ਅੱਛਾ, ਲਿਆ ਦੇ ਇਹਨੂੰ ਮੈਨੂੰ ਇੱਕ ਮਿੰਟ।
ਹਾਂ ਹਾਂ, ਵਧੀਆ ਹਨਾ।
ਆ ਵੀ ਠੀਕ ਲੱਗੀ। ਆਹ ਦੇਖ ਤਾਂ ਇਹਦਾ ਕੱਪੜਾ ਸਟੱਫ ਕਿਹੋ ਜਿਹਾ,
ਕਾਟਨ ਹੀ ਹੈ ਵੈਸੇ ਦੀਦੀ, ਸਿੰਥੈਟਿਕ ਨਹੀਂ ਹੈਗੀ।
ਉਹ ਜ਼ਿਆਦਾ ਠੀਕ ਲੱਗੀ।
ਵਾਸ਼ ਹੋਏ ਤੇ ਹੋਰ ਸਨ।
ਆਹ ਜਿਹੜੀਆਂ
ਜਿਹੜੀ ਆ ਤੁਹਾਡੇ ਮੂਹਰੇ ਪਈ
ਆਹ ਲੱਟੂ ਜਿਹੇ ਬਣਾਏ ਹੋਏ ਆ।
ਇਹ ਲੋ, ਇਹ ਵੀ ਦਿਖਾ।
ਲੱਟੂ ਜਿਹੇ।
ਨਹੀਂ, ਆਹ ਤਾਂ ਕੁਝ ਹੋਰ ਆ।
ਖੋਲ ਕਰਨ।
ਨਹੀਂ, ਆ ਵੀ ਨਹੀਂ, ਇਹੋ ਜਿਹੀਆਂ ਆਪਣੇ ਕੋਲ ਹੈਗੀਆਂ।
ਨਹੀਂ ਨਾ,
ਇਹ ਆਪਾਂ ਨੇ ਆਪਣੇ ਖਾਤਰ ਨਹੀਂ ਲੈਣੀਆਂ।
ਨਹੀਂ,
ਦੀਦੀ ਕਹਿੰਦੇ, ਦੀਦੀ ਕਹਿੰਦੇ ਇਹ ਜੀ ਆਪਣੇ ਕੋਲ ਹੈਗੀ ਆ।
ਇਹ ਐ ਕਹਿੰਨੀ ਆ,
ਹਾਂ,
ਅਹ ਇਹਦਾ ਖੋਲਣੀਆਂ ਬੜੀਆਂ ਔਖੀਆਂ। ਉਹੀ ਆ ਇਹ, ਉਹਦੇ ਨਾਲ ਦੀ ਉਹ, ਹਾਂ, ਟਾਈ ਐਂਡ ਡਾਈ ਵਾਲੀ ਕਿਹੜੀ ਕਹਿੰਦੇ ਆ।
ਉਹੀ ਕਹਿੰਨੀ ਮੈਂ,
ਹਾਂ ਦੀਦੀ, ਮੇਰੀ ਗੱਲ ਸੁਣੋ, ਕੱਪੜਾ
ਉਹਦੇ ਨਾਲ ਦੀਆਂ ਨਹੀਂ ਇਹ ਜੈਸਮੀਨ।
ਕੱਪੜਾ ਵੀ ਦੇਖੋ।
ਸੋਹਣੀ ਹੈ।
ਦੀਦੀ ਸੇਮ ਆਹ ਚੀਜ਼ ਲਾ ਲਾ ਤਾਂ ਲਾਓ
ਆ ਦੇਖ, ਫੜ ਕੇ ਨੀ ਪਤਾ ਲੱਗਦਾ ਦੇ ਫਰਕ ਆ
ਨਹੀਂ, ਇਹ ਵੀ ਇਹ ਵੀ
ਇਹ ਥੋੜੀ ਸਿਲਕ ਟਾਈਪ ਚ, ਉਹ ਪਿਓਰ।
ਥੋੜਾ ਜਿਹਾ ਅਲੱਗ ਆ, ਥੋੜਾ ਜਿਹਾ ਹੈਗਾ
ਹਾਂ,
ਮੁੰਡੇ ਦਾ ਮੈਂ ਇਹ ਨੰਬਰ ਭੇਜਿਆ ਉਹਦਾ।
ਵੀ। ਹੁਣ ਤੁਸੀਂ ਕਿਹੜੀ ਕਹਿੰਦੇ, ਆਹ ਲੈਣੀ ਆ ਕਿ ਉਹ ਲੈਣੀ ਆ?
ਹੈਗਾ ਥੋੜਾ ਜਿਹਾ। ਐ ਤਾਂ ਦੇ ਲੋ, ਜਿਹੜੀ ਮਰਜ਼ੀ ਦੇ ਲਾ, ਭਾਵੇਂ ਆ ਲੈ ਲਾ।
ਉਹ ਠੀਕ ਸੀਗੀ ਵੈਸੇ।
ਉਹ ਠੀਕ ਆ ਨਾ।
ਓਕੇ ਸੀ ਉਹ।
ਇਹ ਵੀ ਓਕੇ ਹੀ ਹੈ।
ਹੂੰ ਇਹ ਥੋੜਾ ਇਹ ਥੋੜਾ ਜਿਹਾ ਜ਼ਿਆਦਾ ਹੀ ਕਾਟਨ ਚ
ਇਹਦੇ ਨਾਲ ਦੇ ਪੀਸ ਦਿਖਾਓ ਹੋਰ ਫਿਰ।
ਇਹਦੇ ਨਾਲ ਦੇ ਪੀਸ ਕੱਟ।
ਆ, ਇਹ ਥੋੜਾ ਜਿਹਾ ਮਿਕਸ
ਠੀਕ ਆ ਫਿਰ ਮੈਨੂੰ ਐ ਮੂੰਹ ਵਿਚਾਰਾ ਪੋਚ ਲੂ ਹਨਾ, ਲੇਡੀਜ਼ ਕੰਮ ਕਰਦੀਆਂ ਕਰਦੀਆਂ।
ਹਾਂ, ਫਿਰ ਆਹ ਠੀਕ ਆ, ਆਹ ਕਾਟਨ ਆ,
ਹਾਂ, ਉਹ ਚੀਜ਼ ਲੈ ਲਓ ਜਿਹੜੀ ਕੰਮ ਆ ਜਾਵੇ ਕਿਸੇ ਦੇ।
ਖੋਲ ਇਹਨਾਂ ਨੂੰ ਦੇਖ ਮਾੜਾ ਜਿਹਾ, ਨਾਲ ਦੀ ਨਾਲ ਪੀਸ ਚੈੱਕ ਕਰੀ ਚੱਲ।
ਇਹ ਕਾਟਨ ਆ, ਉਹ ਥੋੜੀ ਮਿਕਸ ਚ ਆ ਗਈ।
ਇਹਦੇ ਨਾਲ ਆਪਾਂ ਜਿਹੜਾ ਮਰਜ਼ੀ ਸੂਟ ਵੀ ਬਣਾ ਸਕਦੇ ਹਾਂ।
ਹੂੰ,
ਜੇ ਅਸੀਂ ਇੱਕ ਇੱਕ ਲੈ ਲਈਏ ਤਾਂ ਜਾਂਦੇ ਜਾਂਦੇ।
ਹਾਂ, ਚੁੰਨੀਆਂ ਤਾਂ ਅਸੀਂ ਲੈ ਹੀ ਲੈਣੀ ਨੇ।
ਕਿੱਦਾਂ?
ਮੈਂ ਕਿਹਾ ਇਹ ਚੁੰਨੀਆਂ ਇੰਨੀਆਂ ਸੋਹਣੀਆਂ ਆ, ਆਪਾਂ ਇਹਦੇ ਨਾਲ ਇੱਕ ਇੱਕ ਸੂਟ ਵੀ ਬਣਵਾ ਸਕਦੇ ਹਾਂ।
ਅੱਛਾ
ਕਿੰਨੇ ਕੁ ਦਾ ਆਉਣਾ? ਤਿੰਨ ਸੌ ਦਾ ਸੂਟ ਆਉਣਾ ਸਾਰਾ।
ਹਾਂ,
ਅੱਛਾ,
ਆ ਪੰਜ ਸੌ
ਜ਼ਿਆਦਾ ਮਹਿੰਗਾ ਨਹੀਂ ਹੈਗਾ, ਕੰਮ ਸਸਤੇ ਦਾ ਪਏ ਆ।
ਜਿਹੜਾ ਸਾਨੂੰ ਦਵਾਉਣਾ ਉਹ ਵੀ ਨਾ ਦਵਾਵੇ ਫਿਰ ਤਿੰਨ ਦਾ।
ਆ ਦੇਖ ਕੱਢ, ਆ ਕੱਢਤੀ ਆ ਮੈਂ ਇੱਧਰ
ਆਹ
ਤਿੰਨ ਸੌ
ਨਾਲ।
ਸਾਰੀਆਂ ਚੁੰਨੀਆਂ ਵਧੀਆ ਐ।
ਤੇ ਆਉਂਗੇ
ਮੈਂ ਕਹਿੰਦਾ ਜੇ ਇਹ ਸਾਰੀਆਂ ਇਹਦੇ ਨਾਲ ਦੀਆਂ ਲੈ ਲਓ, ਹਨਾ?
ਨਹੀਂ ਹਾਂਜੀ, ਫੇਰ ਲੈਣੀ ਆਪਾਂ ਨੇ ਸੇਮ ਆ, ਮੜੀ ਜੀ ਉਹ ਦੇਖ ਲਈਏ।
ਐਦਾਂ ਲੱਗ ਲੁੱਗ ਕੁਛ ਨਹੀਂ।
ਨਹੀਂ ਨਹੀਂ ਨਹੀਂ, ਆ ਵਾਈਟ ਵੂਈਟ ਤਾਂ ਰਹਿਣੇ ਦੋ।
ਵਾਈਟ ਤਾਂ ਰਹਿਣ ਦੋ ਬਣਾ।
ਵਾਈਟ ਦਾ ਇਤਰਾਜ਼ ਹੋ ਜਾਂਦਾ ਮੈਨੂੰ।
ਉਧਰੋਂ ਵੀ ਕੱਢ ਥੋੜੀ ਜਿਹੀ ਟਾਈ ਐਂਡ ਡਾਈ ਚ ਪਰਲੇ ਪਾਸੇ ਵੀ।
ਹੂੰ, ਆਹ ਠੀਕ ਹੈ ਜੀ।
ਥੋੜੀ ਜਿਹੀ ਊਂ ਨਾਲ ਦੀ ਨਾਲ ਮੜਾ ਜਿਹਾ ਦੀਦੀ ਨਾ ਇਹ ਚੈੱਕ ਕਰ ਲਾ।
ਹੂੰ
ਹਾਂਜੀ ਹਾਂਜੀ।
ਆਹ ਤਾਂ ਠੀਕ ਆ, ਟੋਕ ਟਾਕ ਦਾ ਹੀ ਹੁੰਦਾ ਥੋੜਾ ਜਿਹਾ।
ਠੀਕ ਆ, ਤਾਂ ਹੀ ਮੈਂ ਕਹਿੰਦੀ ਆ ਆਪਣਾ ਸਰ ਜਾਂਦਾ, ਫਿਰ ਵੀ ਕਿਸੇ ਨੂੰ ਦੇਣੀ ਆ ਫਿਰ।
ਆ ਵੀ ਪਈਆਂ।
ਇੱਕ ਤਾਂ ਇਹਨੂੰ ਟਾਇਰ ਲੱਗੇ ਵੀ ਪਿੱਛੇ ਨੂੰ ਜਾਈ ਜਾਂਦਾ,
ਨੂਰ ਨੇ ਸਾਰਾ ਪਿੱਛੇ ਨੂੰ ਧੱਕਦਾ ਇੱਕਦਮ।
ਉਹ ਢਾਸਣਾ ਲਾਈ ਖੜੀ ਨਾਲ।
ਬਹੁਤ ਵਾਰੀ ਕਹਿ ਰਿਹਾ ਮੈਂ ਖੋਲ ਦੋ ਕਰ।
ਇਹ ਦੀਦੀ ਆ ਵੀ
ਹਾਂਜੀ, ਟਾਇਰ ਜੇ ਨਾ ਹੋਣ ਨਾ ਠੀਕ ਆ।
ਇਹਦੇ ਚ ਵੀ ਹੈਗੇ ਕਲਰ।
ਇਹਦੀ
ਕੱਪੜਾ ਦੇਖ।
ਕਾਟਨ ਹੈ, ਕਾਟਨ ਵਾਸ਼ ਹੋਏ ਤੇ ਇਹਨਾਂ ਚ ਮਾਵਾ ਹੀ ਹੋਊਗਾ, ਕ- ਕੱਪੜਾ ਵਧੀਆ ਹੋਊਗਾ।
ਅੱਛਾ ਥੋੜੀ ਜਿਹੀ ਇਹ ਵੀ ਲੈ ਲਾ
ਮਿਕਸ ਕਰ ਲਓ ਥੋੜੀ ਜਿਹੀ ਇਹ ਲੈ ਲਓ।
ਹਨਾ ਜੀ।
ਹੂੰ ਹੂੰ
ਠੀਕ ਹੈ, ਇਹ ਚ ਕਲਰ
ਕੱਢ ਲਾ ਪੁੱਤ ਦੇ ਕਲਰ।
ਆ ਲੈ ਸਾੜੀ।
ਉਹਦੇ ਨਾਲ
ਆਹੀ ਕੁਛ ਆਹੇ।
ਉਹਦੇ ਨਾਲ ਹੀ ਹੈ ਸਾਰੇ, ਥੱਲੇ ਨੀਚੇ ਲੈਸ ਸਾਰੇ ਨੇ ਉਹ। ਨੀਚੇ ਨੀਚੇ ਹੀ ਆ।
ਹਾਂ ਹਾਂ, ਵਧੀਆ ਲੱਗਦੀ ਚੱਲ।
ਊੜੇ ਆੜੇ ਵਾਲੀ,
ਹਾਂਜੀ ਪੁੱਤ,
ਇਹ ਨਹੀਂ ਇਹਦੇ ਨਾਲ ਦੀਆਂ ਕੱਢਦੇ ਪਈਆਂ ਹੋਰ।
ਊੜੇ ਆੜੇ ਦਾ
ਇੱਥੇ ਬਹਿ ਜਾ। ਓਕੇ।
ਬੜੇ ਚੱਲਿਆ, ਬੜਾ ਰਿਵਾਜ ਚੱਲਿਆ।
ਉਹ ਰਹਿਣ ਦੇ, ਆਹ ਨਹੀਂ ਤੇਰੀ ਸਟੋਲ ਸਟੂਲ ਦੀ ਚੱਲਦੀ ਸਸਤ ਹੋ ਗਈ।
ਊੜੇ ਆੜੇ ਵਾਲੀ ਚੁੰਨੀ
ਉਹ ਪਹਿਲਾਂ ਚੱਲ ਲਿਆ ਰਿਵਾਜ, ਹੁਣ ਨਹੀਂ ਚੱਲਦਾ ਇਹ।
ਹੁਣ ਨਹੀਂ ਚੱਲਦਾ, ਤੂੰ ਆਪਣੀ ਘਰ ਵਾਲੀ ਨੂੰ ਦਵਾ ਦੀ।
ਉਹਦੀ ਦਿਖਾ ਪੁੱਤ, ਉਹਦੇ ਨਾਲ ਦੇ ਕਲਰ ਕੱਢ ਦੇ।
ਤੂੰ ਇਹ ਜਿਹਾ ਦਿਖਾ ਮੈਨੂੰ, ਆਹ ਕਲਰ ਨਹੀਂ ਮੈਨੂੰ ਵਧੀਆ ਲੱਗਿਆ।
ਇੱਕ ਮਿੰਟ ਬਸ, ਇੱਕ ਮਿੰਟ ਸਿਰਫ
ਉਹ ਕਿੰਨੀਆਂ ਚੁੰਨੀਆਂ ਪਈਆਂ ਫਿਰ।
ਕੱਢ ਕੱਢ ਕੱਢ, ਉਹੀ ਕਹਿੰਨੀ ਮੈਂ।
ਲਾ ਲਓ, ਲੱਕ ਦੇ ਜਣਾ ਲਓ।
ਇਹ ਲਓ।
ਇਹ ਤਾਂ ਛੋਟੀਆਂ ਚੁੰਨੀਆਂ ਲੱਗਦੀਆਂ ਕਿ ਬੜੀਆਂ?
ਛੋਟੀਆਂ ਬੜੀਆਂ ਵੱਡੀਆਂ
ਨਹੀਂ ਨਹੀਂ ਨਹੀਂ, ਸਾਈਜ਼ ਵੱਡਾ ਹੀ ਹੋਊਗਾ ਸੋ।
ਉਹ ਉਹਦੇ ਨਾਲ ਦੀ ਦੇ ਦੇ ਬਾਪੂ ਹੁਣ, ਮੇਰੇ ਵਰਗੀ ਵਿੱਚ ਹੁੰਦੀ ਹੈ ਮੜੀ ਜੀ, ਲੜ ਪੂਗੀ ਕਿਸੇ ਨਾਲ ਵੀ ਤੈਨੂੰ ਇੰਨੀ ਸੋਹਣੀ ਮਿਲ ਗਈ।
ਇਹ ਵੀ ਤਾਂ ਸੋਹਣੀ
ਸੇਮ ਆ, ਸੇਮ ਹੀ ਆ ਨਾ।
ਸੇਮ ਹੀ ਆ ਥੋੜਾ ਬਸ ਪ੍ਰਿੰਟ
ਸੇਮ ਹੀ
ਕਲਰ ਦਾ ਡਿਫਰੈਂਟ ਹੈ ਥੋੜਾ ਜਿਹਾ।
ਦਾ ਹੀ ਡਿਜ਼ਾਈਨ ਆ।
ਡਿਜ਼ਾਈਨ ਦਾ
ਚੱਲ
ਪ੍ਰਿੰਟ ਆ ਗਿਆ।
ਪ੍ਰਿੰਟ ਹੀ ਹੋਰ ਆ, ਡਿਜ਼ਾਈਨ
ਕੱਢ ਲੈ ਫਿਰ।
ਕੱਢ ਦੇ ਕੱਢ ਦੇ, ਹੋਰ ਕੱਢ ਦੇ ਚ ਹੋਰ ਪਈਆਂ।
ਤਾਂ।
ਨਹੀਂ ਮੈਂ ਮੇਰੇ ਵਰਗੀ ਹੁੰਦੀ ਵਿੱਚ ਥੋੜੀ ਜਿਹੀ।
ਲੜ ਲੜ ਪਊਗੀ ਕਹਿੰਦੀ ਕਿਸੇ ਨਾਲ ਕਿ ਤੈਨੂੰ ਇੰਨੀ ਸੋਹਣੀ ਮਿਲ ਗਈ।
ਜਦੋਂ ਇੱਕ ਇੱਕ ਕਰਕੇ ਆਪਾਂ ਉਹਨਾਂ ਨੇ ਗਲਤੀ ਪਾ ਕੇ ਲੜੂੰਗੀਆਂ ਨੇ।
ਹੂੰ,
ਆ ਵੀ ਕਾਫੀ ਜੀ ਵੀ ਦਿਖਾ ਦੇ।
ਇਹ ਵੀ ਕਾਫੀ ਚੱਕਰ ਇੱਕ ਫਰੋਜੀ ਧੁੱਪ ਤੇ ਲਈ ਆ।
ਆ ਰਹਿਣ ਦੇ।
ਹਾਂ ਤਾਂ ਰਹਿਣ ਦੇ ਯਾਰ, ਜ਼ਿਆਦਾ ਹੀ ਚੱਕਵਾਂ ਜਿਹਾ ਕਲਰ ਆ।
ਆ ਠੀਕ ਆ, ਇਹ ਜਿਹਾ ਕਲਰ ਦੇ ਹੋਰ ਕੱਢ।
ਉਹ
ਚੁੰਨੀਆਂ ਕਰ ਲਈਆਂ ਜੀ ਅਸੀਂ ਸਿਲੈਕਟ। ਹੁਣ ਵਿਚਾਰਾ ਤੈਅ ਮਾਰ ਲਿਆ ਹੋਣਾ ਆ, ਸਾਰੀਆਂ ਕਰ ਲਈਆਂ।
ਕਿਹੜੀਆਂ ਕਿਹੜੀਆਂ ਕਰੀਆਂ?
ਹਾਂ, ਮੈਂ ਤੈਅ ਮਾਰਦਾ।
ਕੁਛ ਆਹ ਕਰੀਆਂ।
ਕੁਛ ਉਹ ਕਰ ਲਈਆਂ, ਕੁਛ ਆਹ ਕਰ ਲਈਆਂ।
ਅੱਛਾ, ਕਿੰਨੀਆਂ ਲੈਣੀਆਂ ਟੋਟਲ?
ਮੈਂ ਤਾਂ ਕਹਿੰਦੀ ਵੀ ਇਹ ਸਾਰੀਆਂ ਆਪਾਂ ਪੈਕ ਕਰਕੇ ਦੇ ਦੂੰ ਸਭ ਦੇ ਹੱਥਾਂ 'ਚ।
ਪੰਦਰਾਂ।
ਪਤਾ ਕੀ ਗੱਲ ਆ, ਫਿਰ ਪੈਕ ਕਰਕੇ ਦੇ ਦਾਂਗੇ।
ਹਾਂ ਪੈ ਉਹ ਵੀ ਠੀਕ ਆ।
ਹੂੰ,
ਪੈਕ ਕਰੀਏ।
ਕਰੂੰਗੀ ਪਿਕ ਕਰਕੇ ਫੜਾ
ਲਿਫਾਫੇ ਲੈ ਜਿਓ ਨਾ, ਉਹਨਾਂ 'ਚ ਪੈਕਿੰਗ ਕਰ ਦਿਓ।
ਹੂੰ ਹਾਂਜੀ, ਪੈਕ ਹਾਂਜੀ
ਹਾਂਜੀ ਹਾਂ ਪਰ
ਹਾਂਜੀ ਹਾਂ।
ਕਰਦੇ ਕਰਦੇ ਤਾਂ ਮਾਰ ਦੇ। ਹਾਏ ਮੈਂ ਤਾਂ ਚੀਜ਼ ਸਮਝ ਗਿਆ।
ਹੈਂ
ਹੋਰ ਤੇ ਤਿੰਨ ਸੂਟ ਕੱਢਣੇ, ਕਿਹੜਾ ਇੱਕ ਟਾਈ ਡਾਈ ਵਾਲਾ, ਇੱਕ ਸਾਡੇ
ਜਾਓ ਤੂੰ ਤਾਂ ਜਾਣ ਕੇ ਦੇਖੀ, ਜਾਣ ਕੇ ਕਰਦਾ ਇਹ।
ਮਹਿੰਦੀ ਇਸ ਕੋ ਫ੍ਰੀ ਲੱਗ ਜੂਗੀ, ਹੋਰ ਕੀ ਹੋ
ਆਹ ਮਹਿੰਦੀ ਦੇ ਚੱਕਰ ਦੇ ਵਿੱਚ ਮੈਂ ਉਹ ਨਹੀਂ ਹੈਗੀ ਇੰਨੀ, ਮੈਂ ਪਾਗਲ ਨਹੀਂ ਮਹਿੰਦੀ ਪਿੱਛੇ।
ਓਏ ਨਾ
ਹਾਂ,
ਫਾਇਦਾ ਹੀ ਮਹਿੰਦੀ ਦਾ ਜਿਹਦੀ ਫਾਇਦਾ ਹੀ, ਮਜ਼ਾਕ ਨਹੀਂ ਕਰਦਾ।
ਮੈਂ ਲਵਾਉਣੀ ਆ ਜ਼ਿਆਦਾ ਜ਼ਿਆਦਾ ਲੱਖ ਰੱਖੜੀਆਂ ਆਉਂਗੀਆਂ ਜ਼ਿਆਦਾ ਨੇੜੇ ਤੇੜੇ।
ਰੱਖੜੀਆਂ ਬਸ ਆ ਗਈਆਂ, ਉਹਨਾਂ ਨੇ ਫਿਰ ਮਹਿੰਦੀ ਚੜੂਗੀ।
ਆਹੋ, ਜਦ ਤੱਕ ਬਸ।
ਹਾਂ, ਫ੍ਰੀ ਮਹਿੰਦੀ
ਹਾਂ, ਘਰ ਦੇ
ਚਾਰ ਵਾਰ ਭਾਂਡੇ ਧੋਤੇ
ਲੱਕੜੀਆਂ ਨਾਲ ਹੀ
ਕੰਮ ਤਾਂ ਤੂੰ ਕਰਕੇ ਜਾਊਂਗਾ, ਚਾ ਕਰ ਜਿਆ ਕਰੀ।
ਆਪੇ ਚੜ੍ਹਦੀ।
ਪੰਜ ਮਿੰਟ ਲੱਗਣੇ ਸੁੱਕਣ ਨੂੰ।
ਹਾਂ, ਸੁੱਖਣ ਨੂੰ ਨਹੀਂ ਗੱਲ ਕਰਦੀ, ਉਹ ਤੋਂ ਬਾਅਦ ਉਤਰਨੀ ਵੀ ਆ ਪਾਣੀ ਨਾਲ ਰੋਜ਼,
ਸੁੱਕਣ ਨੂੰ
ਦੋ ਚਾਰ ਵਾਰ ਭਾਂਡੇ ਧੋਤੇ ਐ ਲੱਥ ਜਾਂਦੀ ਆ। ਮੇਰੀ ਤਾਂ ਥੋੜੇ ਦਿਨ ਰਹੀ ਆ।
ਤਾਂ ਕਰਕੇ ਕਹਿਨੀ ਆ।
ਦਸ ਦਸ ਕੁ ਦਿਨ ਕੰਮ ਵਾਲੀ ਬਾਈ ਰੱਖ ਦੇ
ਹਾਂ, ਤਨਖਾਹ ਤੂੰ ਦੇ ਦਿਆ ਕਰੀ ਫਿਰ।
ਤੂੰ ਜੇ ਅੱਗੋਂ ਮੈਨੂੰ ਦੇ ਦੇਗਾ, ਮੈਂ ਅੱਗੋਂ ਨੂੰ ਕਰ
ਦੇਖ ਲੈ ਲੈ। ਤੇਰਾ ਪਿੰਡ ਕਿਹੜਾ?
ਆਹੀ ਹੋ ਸਕਦਾ ਵੀ।
ਭੈਣ ਤੁਹਾਡੇ ਦਾ ਸੋਹਣੀ ਰੌਣਕ ਲਾਈ ਰੱਖਦਾ ਹੋਣਾ ਦੁਕਾਨ ਪਰ।
ਹਾਂਜੀ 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 ਵਧੀਆ।
ਕਿਹੜਾ?
ਆਹੀ ਦੁਕਾਨ ਮੇਰੀ।
ਨਹੀਂ, ਰਹਿ ਕਿੱਥੇ ਆ?
ਮੈਂ ਇੱਥੇ ਰਹਿੰਦਾ,
ਦਸ ਸੀਰੀਅਸ।
ਇੱਥੇ ਹੀ ਰਹਿੰਦਾ ਮੈਂ ਰੋਪੜ ਦੇ ਵਿੱਚ ਸਦਾ ਵਰਤ
ਸਦਾ ਭਾਰਤ।
ਅੱਛਾ, ਸਦਾ ਵਰਤ ਰਹਿਣਾ ਜੀ, ਠੀਕ ਆ ਠੀਕ ਆ।
ਹੋਲੀ ਫੈਮਿਲੀ ਦੇਖਾਂ ਕੋਲ ਬਾਅਦ ਉੱਤੇ ਬੱਚਾ ਬੱਚਾ ਜਾਣਦਾ ਮੈਨੂੰ,
ਹੂੰ
ਬੱਚਾ ਬੱਚਾ।
ਜਿੰਨੂੰ ਮਰਜ਼ੀ ਪੁੱਛ ਲਈ। ਕਰਨ ਡਾਉਨ ਦਾ ਕਰ ਕਿਹੜਾ ਉਹ ਕਹਾਂ ਆਇਓ ਭਾਜੀ, ਮੈਂ ਲੈ ਕੇ ਚੱਲਣਾ।
ਡਾਊਨ। ਇਹਦੇ ਮਗਰ ਕਈ ਬੰਦੇ ਪਏ ਵੇ, ਉਹਨੇ ਬਚਾ ਕੇ ਰੱਖੋ।
ਹਲੇ ਤਿੰਨ ਬਦਮਾਸ਼ ਉੱਧਰ ਚਾਹ ਵੇਚ ਰਹੇ ਹੋ, ਚੌਥਾ ਬਦਮਾਸ਼ ਕੱਲ ਲੈ ਕੇ ਆਣਾ, ਉਹਨੂੰ ਵੀ ਲਵਾਇਆ।
ਚੱਲ,
ਲਓ ਜੀ, ਹੁਣ ਆਪਾਂ ਪਹੁੰਚ ਗਏ ਬਾਈ ਆ ਭਾਜੀ ਉਹਨਾਂ ਦੀ ਦੁਕਾਨ ਤੇ। ਉਰੋਂ ਉਰੇ ਤੋਂ ਲੈ ਕੇ ਜਾਣੇ ਆ
ਅਸੀਂ ਤਿੰਨ ਫੋਟੋਆਂ ਲੈ ਕੇ ਜਾਣੀਆਂ, ਸਨਮਾਨ ਚਿੰਨ੍ਹ ਦੇ ਤੌਰ ਤੇ ਦੇਣੀਆਂ ਸੀਗੀਆਂ ਹਨਾ।
ਤਿੰਨ ਸਨਮਾਨ ਚਿੰਨ੍ਹ ਦੇ ਤੌਰ ਤੇ।
ਹੁਣ ਦੇਖੋ ਤਾਂ ਦੀਦੀ ਮਾੜਾ ਜਿਹਾ, ਮੈਂ ਥੱਕ ਗਈ ਹੁਣ।
ਹੂੰ ਹੁਣ ਉਰੇ ਵੀ ਹੈ ਤਾਂ ਮਨ ਭੜਕਾਉਣੇ ਵਾਲਾ ਕੰਮ ਹੋ ਜਾਂਦਾ ਉਰੇ ਵੀ, ਕਿਆ ਪਸੰਦ ਕਰੇ, ਉਰੇ ਸਾਰਾ ਕੁਝ ਹੀ ਵਧੀਆ ਏ।
ਕਿੱਦਾਂ ਦੀ ਫੋਟੋ ਲਈਏ? ਨਾ ਜਿਹੜੀ ਮੈਂ ਕਹਿ ਕੇ ਗਈ ਵੀ ਤੀ ਮੈਂ ਆਪਣੀ ਫੋਟੋ ਲੈ ਕੇ ਆ ਜਾਣੀ ਆ, ਉਹ ਕਿੱਥੇ ਆ?
ਕਿੰਨੀ ਦੇਰ ਤੱਕ ਦੱਸੂਗਾ? ਅੱਲਾ ਬਿਕ ਗਈ ਵਾਲੇ।
ਬਸ ਆ ਵਿਕ ਗਈ, ਵਿਕ ਗਈ ਕਰੀ ਜਾਓ, ਹਰ ਵਾਰ ਕਹਿੰਦੇ ਵਿਕ ਗਈ।
ਵਿਕ ਗਈ, ਉਹ ਜਗ੍ਹਾ ਖਾਲੀ ਪਈ ਆ, ਵਿਕ ਗਈ।
ਅੱਗੇ ਵੀ ਗਿਆ।
ਤੁਸੀਂ
ਕੱਲ ਨਾ
ਜੈਸਮੀਨ ਲੇਟ ਹੋ ਗਈ।
ਮੈਨੂੰ ਸਿੱਧਾ ਕਹਿ ਦਿਓ ਵੀ ਮੈਂ ਦੇਣੇ ਨਹੀਂ ਹੈਗੇ।
ਤੀਆਂ ਦਾ ਪ੍ਰੋਗਰਾਮ ਤਾਂ ਆਪਣਾ।
ਤੇ ਆਹ ਬਾਈ ਫੋਟੋ ਆ ਦੇਖੋ, ਵਾਹ ਜੀ ਵਾਹ।
ਬਾਬਾ ਦੀਪ ਸਿੰਘ ਜੀ ਦੀ ਕਿੰਨੀ ਲਸ਼ਕਸ਼ ਕਰਦੀ ਆ।
ਇਹ ਉਹ ਬਾਬਾ ਦੀਪ ਸਿੰਘ ਜੀ ਦਾ ਉੱਪਰ ਹੈ, ਇਹਦਾ ਇਹਦਾ ਮਹਾਰਾਜਾ ਰਣਜੀਤ ਸਿੰਘ ਤੇ ਹਰੀ ਸਿੰਘ ਨਲੂਆ ਜੀ ਦੀ ਆ।
ਹਰੀ ਸਿੰਘ ਨਲੂਆ ਜਿਹੜੀ ਤੁਸੀਂ ਉਹ ਹੈ ਹਰੀ ਸਿੰਘ ਨਲੂਆ,
ਹਰੀ ਸਿੰਘ ਨਲੂਆ ਜੀ ਦੀ ਫੋਟੋ ਦੇਖ ਕਿੰਨੀ ਰੋਹਬ ਵਾਲੀ ਹੈ।
ਕਿੰਨੀ ਵਧੀਆ ਬਣਾਈ ਵੀ ਹੈ,
ਹੈਂ, ਬਹੁਤ ਰੋਹਬ ਆਇਆ ਵਾ ਫੋਟੋ 'ਚ ਬਈ, ਬਹੁਤ ਘੈਂਟ।
ਦੇਖ ਲਓ।
ਤੇ ਨੂਰ ਨੂੰ ਵੀ ਦੇਖ ਲਓ।
ਉਹ ਤੂੰ ਕਿੱਥੇ ਬੈਠਾ ਭਾਈ ਨੂਰੂ?
ਟੌਫੀਆਂ ਖਾਣ ਲੱਗੀ ਸੀ ਇਹਨੂੰ। ਕਿੰਨੇ ਦਿੱਤੀ ਟੌਫੀ?
ਫਿਰ ਦੱਸ ਭਾਜੀ ਕਿੱਧਰ ਨੂੰ ਜਾਣਾ ਹੈ, ਕੀ ਕਰਨਾ ਪੈਣਾ ਹੈ? ਫੋਟੋ ਲੈਣੀ ਆ।
ਲਓ ਭਾਈ, ਹੁਣ ਤੁਸੀਂ ਪਸੰਦ ਤਾਂ ਕਰੋ ਪਹਿਲਾਂ।
ਵੈਸੇ ਵੈਸੇ ਉਹ ਛੋਟੀਆਂ ਫੋਟੋਆਂ ਵੀ ਦੇਖਿਓ, ਦੇਖਿਓ ਕਿੰਨੀ ਸੋਹਣੀ ਲੱਗਦੀ ਆ।
ਹੂੰ, ਵਧੀਆ ਹੈ ਫੋਟੋਆਂ ਤਾਂ ਸਾਰੀਆਂ ਹੀ। ਤੇ
ਮੇਰਾ
ਬਾਬਾ ਦੀਪ ਸਿੰਘ ਜੀ ਦੀ ਬਹੁਤ ਸੋਹਣੀਆਂ ਸੋਹਣੀਆਂ ਤਸਵੀਰਾਂ। ਤੇ ਹੁਣ ਪਸੰਦ ਤਾਂ ਕਰੋ ਜੈਸਮੀਨ, ਕਿਹੜੀ ਲੈਣੀ ਫੋਟੋ?
ਆਹ ਫੋਟੋ ਲੈਣੀ ਆ, ਆਹ
ਸਨਮਾਨ।
ਚਾਹੀਦੀਆਂ ਉਹ
ਫੋਟੋ ਲੈਣੀ ਆ।
ਅੱਛਾ ਠੀਕ ਹੈ।
ਕਰੋ। ਨਹੀਂ ਤਾਂ ਡਾਰਕ ਦੀਆਂ ਚਾਹੀਦੀਆਂ।
ਅੱਛਾ,
ਸਨਮਾਨ ਚਿੰਨ੍ਹ ਭਾਈ ਦੇਖੋ ਕਿਆ ਲੈਣਾ ਫਿਰ।
ਥੋੜਾ ਜਿਹਾ ਜੇ
ਹਾਂ ਹਾਂ ਹਾਂ, ਜ਼ਿਆਦਾ ਬਲੈਕ
ਸਨਮਾਨ ਚਿੰਨ੍ਹ ਤਾਂ ਮਤਲਬ ਉਹੋ ਜਿਹਾ ਚੰਗਾ ਲੱਗਦਾ ਜਿੱਦਾਂ ਹੁਣ ਮੰਨ ਲਓ ਅਹ ਜਾਂ ਤਾਂ ਆਪਾਂ ਪਹਿਲਾਂ ਭਾਜੀ ਉਹਨਾਂ ਨੂੰ ਆਰਡਰ ਦੇ ਕੇ ਬਣਵਾਇਆ ਵਾ ਹੁੰਦਾ ਹਨਾ।
ਬਲੈਕ ਜਿਹਾ ਹੈ।
ਆਪਾਂ ਤਿੰਨ ਕੁ ਫੋਟੋਆਂ
ਠੀਕ ਹੈ, ਕਿੰਨੀ ਵਜੇ ਤੱਕ ਰੁਕੂਗਾ?
ਹੂੰ, ਕੋਈ ਧਾਰਮਿਕ
ਲੈਣੀਆਂ, ਉਹ ਤਾਂ ਹੋਣਗੀਆਂ ਹੀ, ਆਪਾਂ ਕਿਹੜੇ ਜ਼ਿਆਦਾ ਲੈਣੀ ਆ, ਕੋਈ ਧਾਰਮਿਕ ਦੇ ਤੌਰ ਤੇ ਲੈ ਲਓ।
ਧਾਰਮਿਕ ਦੇ ਤੌਰ ਤੇ ਦੇਖ ਲੈਂਦੇ ਹਨਾ ਕੋਈ ਨਾ ਕੋਈ।
ਠੀਕ ਹੈ।
ਉਹ ਵੀ ਗੁਰਸਿੱਖੇ ਆ ਸਾਰੇ ਜਾਣੇ ਜਿਨ੍ਹਾਂ ਨੂੰ ਦੇਣੇ ਆ ਹਨਾ।
ਤੇ ਹੂੰ, ਨਹੀਂ ਠੀਕ ਆ, ਚੱਲ ਗੁਰਸਿੱਖ ਫੋਟੋ।
ਅੱਛਾ
ਕੁਛ ਏਦਾਂ ਦੀਆਂ ਫੋਟੋ ਦੇਖੀ ਜਿੱਦਾਂ ਪਾਠ ਦਾ ਲਿਖਿਆ ਹੋਇਆ,
ਹਾਂ, ਕੁਛ ਅ, ਲਿਖਿਆ ਵਾ ਵੀ ਠੀਕ ਹੈ,
ਹੂੰ
ਏਦਾਂ ਦੀ ਲਗਾ ਵੀ ਹੋ ਜਾਂਦੀ ਘਰੇ।
ਹੂੰ
ਕਿਉਂਕਿ ਅੱਜ ਕੱਲ ਮਹਾਰਾਜ ਦੀਆਂ ਫੋਟੋਆਂ ਸਾਰੇ ਦਿੰਦੇ ਆ, ਗੱਲ ਇਹ ਨਹੀਂ ਹੈਗੀ, ਪਰ ਲਿਖਿਆ ਵਾ ਥੋੜਾ ਜਿਹਾ ਘੱਟ ਹੋ ਜਾਂਦੀ ਹੈ।
ਭਾਈ ਆ ਤਿੰਨ ਹੋ ਗਏ ਆ, ਰੱਖ ਕਰ ਲੂਗੇ।
ਹੂੰ,
ਆਹ ਲਗਾਈ
ਦੇਖੋ ਫੇਰ ਹੁਣ ਕਿਆ ਪਸੰਦ ਕਰਨਾ ਏ,
ਆ ਤਾਂ ਬੜੀਆਂ ਬਹੁਤ।
ਦੀਦੀ, ਆ ਵੀ ਕੁਛ ਠੀਕ ਲੱਗਦੀ। ਇਹਨੂੰ ਆਪਸ਼ਨ ਚ ਕੱਢੋ ਮਾੜਾ ਜਿਹਾ, ਆ ਨਏ ਆਪਸ਼ਨ ਚ ਕੱਢੋ।
ਕਿਆ ਚੀਜ਼ ਹੈ।
ਉਹੀ ਲਿਖਿਆ ਵਾ ਜਿਹੜਾ ਦੇਖ ਰਹੇ ਆ।
ਅੱਛਾ ਠੀਕ ਹੈ।
ਆਹ ਆਪਸ਼ਨ ਚ ਕਰ ਲਓ।
ਇਹ ਹੁਣ ਮਾਤਾ ਦੇ ਦਿਨ ਚੱਲ ਰਹੇ ਆ, ਸਾਉਣ ਮਹੀਨਾ, ਇਸ ਕਰਕੇ ਆਰਡਰ ਪਰ ਆਈਆਂ ਵੀ ਹੋਣੀਆਂ ਹਨਾ ਜੀ।
ਹਾਂ
ਇਹ ਸ਼ਿਵ ਜੀ ਮਹਾਰਾਜ ਇਹ ਤੇ ਥੋੜਾ ਜਿਹਾ ਸਾਹਮਣੇ
ਹਾਂ ਬਿਲਕੁਲ। ਭਾਜੀ ਇਹਨਾਂ ਨੂੰ ਤਾਂ ਮਤਲਬ ਜਿਹੜਾ ਆਰਡਰ ਆ ਗਿਆ ਰੈਡੀ ਕਰਨੀ ਪੈਣੀ ਫੋਟੋ, ਹੈਨਾ ਇਹਨਾਂ।
ਕੰਮ ਰੇੜੀ ਵਾਲਾ ਜੀ।
ਹਾਂ ਉਹੀ ਗੱਲ ਆ, ਹਰੇਕ ਧਰਮ ਦੀ, ਹਰੇਕ ਭਾਈ ਅਹ, ਦੇਵੀ ਦੇਵਤਿਆਂ ਦੀ, ਹਰੇਕ ਗੁਰੂਆਂ ਦੀ।
ਇੰਨੀ ਬੜੀ ਤਾਂ ਚੱਲ ਇਹ ਤਾਂ ਰਹਿਣ ਦੋ, ਕੁਛ ਐਦਾਂ ਦੀ ਲਿਖੀ ਵੀ ਜੇ ਕੁਛ ਹੋਰ ਮਿਲ ਜਵੇ ਜੇ।
ਆਹ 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 ਤਸਵੀਰਾਂ ਵੀ ਵੈਸੇ ਆ ਜਿਹੜੀਆਂ ਘੋੜਿਆਂ ਵਾਲੀਆਂ, ਸੱਤ ਘੋੜਿਆਂ ਵਾਲੀਆਂ, ਇਹ ਇਹ ਵੀ ਮੈਂ ਬਹੁਤ ਜਗ੍ਹਾ ਦੇਖੀ ਸੀਨਰੀ ਹੈ ਭਾਜੀ,
ਸੈਵਨ ਹਾਰਸਿਸ
ਉਹ ਵੀ ਲਾਉਂਦੇ ਆ ਜੀ, ਸ਼ੁਭ ਮੰਨਦੇ ਇਹਨਾਂ ਨੂੰ ਮਤਲਬ।
ਇਹ ਵੀ ਬਹੁਤ ਲੋਕ।
ਸ਼ੁਭ ਮੰਨਦੇ ਆ।
ਹਾਂਜੀ ਹਾਂ।
ਓਕੇ,
ਅੱਛਾ ਸ਼ੁਭ ਮੰਨਦੇ ਇਹਨੂੰ ਹਨਾ ਜੀ, ਤਾਂ ਕਰਕੇ।
ਘੋੜਿਆਂ ਦਾ ਹਰ ਮਤਲਬ ਇਹਦੇ ਨਾਲ ਬਹੁਤ ਮਤਲਬ ਵਧੀਆ ਐਨਰਜੀ ਆ ਬੰਦੇ ਨੂੰ, ਲਾ ਲਓ ਜਿੱਦਾਂ ਵੀ ਹੈ,
ਹਾਂ
ਪੋਜ਼ਿਟਿਵਿਟੀ ਆਉਂਦੀ ਘਰ 'ਚ ਹੈ।
ਪੋਜ਼ਿਟਿਵ ਮਿਲਦੀ ਹੈ।
ਠੀਕ ਆ ਠੀਕ ਆ ਠੀਕ ਆ ਜੀ।
ਫਿਰ ਤੁਸੀਂ ਸਾਡੀ ਵਾਲੀ ਜਿਹੜੀ ਮੈਂ ਤੁਹਾਨੂੰ ਕਹਿੰਦੀ ਆ ਵੀ ਕਦੀ ਮੈਨੂੰ ਫੋਟੋ ਬਣਾ ਕੇ ਦੇ ਦਿਓ, ਇੰਨੀ ਬੜੀ, ਇਹ ਉਹਦੀ ਕਦ ਕਿਰਪਾਲਤਾ ਹੋਊਗੀ?
ਤੇ ਛੋਟੇ ਲਾ ਲਾ ਛੇਤੀ ਹੋ ਜੂਗੀ।
ਕਰੋ।
ਕਦੋਂ? ਥੋੜਾ ਜਿਹਾ ਦੱਸ ਦਿਓ, ਸੰਨ ਸੁਣ ਦੱਸ ਦਿਓ, ਸਾਲ ਦਾ ਮਹੀਨਾ ਦਾ ਤੁਸੀਂ ਕਿਆ ਦੱਸਣਾ, ਸੰਨੇ ਦੱਸ ਦਿਓ।
ਲੈ।
ਉੱਧਰ ਮੈਂ ਤਿੰਨ ਚਾਰ ਵਾਰੀ ਤੁਹਾਡੇ ਪਿੱਛੇ ਤੇ ਆ ਜਾਂਦੀ, ਜਦ ਵੀਰਾ ਕਹਿ ਦਿੰਦਾ ਆ ਦੇਖਾ ਤਿੰਨ ਆਰਡਰ ਆਏ ਤੇ ਬਸ ਚੱਲੇ, ਉਹ ਵੀਰ ਤਾਂ ਐਂ ਕਹਿ ਦਿੰਦਾ।
ਉਹ ਪਤਾ ਕੀ ਗੱਲ ਹੈ, ਬਲੈਕ ਨਾ ਬਹੁਤ ਘੱਟ ਮੰਗਦੇ, ਬਹੁਤ ਘੱਟ ਹੁੰਦੀ ਹੈ ਬਲੈਕ ਦਾ, ਸੋ ਜ਼ਿਆਦਾਤਰ ਉਹ ਚੀਜ਼ ਮੰਗਦੇ ਜਿਹੜੀ ਉਹ ਬਲੂ ਵਾਲੀ ਹੈ ਨਾ। ਹੁਣ ਜਿਹੜੀ ਇੱਥੇ ਲੱਗੀ ਹੋਈ ਸੀ ਨਾ, ਉਹ ਵੀ ਦਰਬਾਰ ਸਾਹਿਬ ਦੀ ਲੱਗੀ।
ਤੁਸੀਂ ਨਾ ਆਏ ਕਰੋ, ਇੱਕ ਅੱਧੀ ਬਣਾ ਕੇ ਰੱਖੋ ਤੇ ਤੁਹਾਡੇ ਕੋਲ ਤਿੰਨ ਦਿਨ ਆਪਣੀ ਲੈ ਜਾਓ, ਜੇ ਵਿਕ ਗਈ ਫਿਰ ਸਾਨੂੰ ਨਾ
ਉਹ ਕੋਈ ਗੱਲ ਨਹੀਂ, ਮੈਂ ਆਰਡਰ ਤਾਂ ਕਰ ਦੇਣਾ। ਹੁਣ ਅਸੀਂ ਇਕੱਠਾ ਹੀ ਆਰਡਰ ਕਰੂੰਗੇ, ਇੱਕ ਵਾਰ ਮੰਗਾ ਕੇ ਫਿਰ ਸਾਰਾ ਹੁਣ ਅੱਗੇ ਸੀਜ਼ਨ ਸ਼ੁਰੂ ਹੋ ਜਾਣਾ ਕੰਮ, ਠੀਕ ਹੈ ਨਾ?
ਹੂੰ।
ਹੁਣ ਰੱਖੜੀ ਤੋਂ ਬਾਅਦ ਸਾਰਾ ਕੰਮੇ ਕੰਮ ਸ਼ੁਰੂ ਹੋ ਜਾਣਾ।
ਅੱਛਾ, ਫਿਰ ਸਸਤੀਆਂ ਹੋ ਜਾਂਦੀਆਂ,
ਫਿਰ
ਨਾ ਸਸਤੀਆਂ ਨਹੀਂ, ਸਸਤੀਆਂ ਨਹੀਂ, ਸਸਤੀਆਂ ਨਹੀਂ।
ਜਿਵੇਂ ਕਹਿ ਨਹੀਂ ਦਿੰਦੀਆਂ ਭੈਣਾਂ ਵੀ ਰੱਖੜੀ ਆਊਗੀ ਭਾਜੀ, ਜਿਵੇਂ ਕਹਿ ਨਹੀਂ ਦਿੰਦੀਆਂ ਭੈਣਾਂ,
ਮਾਰਕੀਟ 'ਚ ਹਰ ਚੀਜ਼ ਏਦਾਂ ਮਹਿੰਗੀ ਵਿਕ ਰਹੀ ਹੈ, ਠੀਕ ਨਹੀਂ?
ਨਹੀਂ ਕਹਿ ਨਹੀਂ
ਹਾਂ
ਹਰ ਚੀਜ਼ ਦਾ ਰੇਟ ਕੁਛ ਨਾ ਕੁਛ ਪੰਜ ਦਸ ਪਰਸੈਂਟ ਹਰ ਵਾਰ ਵੱਧਦਾ ਹੀ ਵੱਧਦਾ ਹੈ।
ਦਿੰਦੀ ਔਰ ਲੇਡੀਜ਼ ਕਹਿ ਨਹੀਂ ਦਿੰਦੀ ਰੱਖੜੀਆਂ ਆਊਗੀ, ਰੱਖੜੀਆਂ ਦੇ ਲਾਗ ਪਾਸ ਲਓਗੇ
ਬਿਲਕੁਲ।
ਹਾਂ
ਸੂਟ ਥੋੜੇ ਜਿਹੇ ਸਸਤੇ ਹੋ ਜਾਂਦੇ, ਸੋਹਣੇ ਆ ਜਾਂਦੇ, ਉਵੇਂ ਕਹਿੰਦੀ ਆ ਮੈਂ।
ਨਾ, ਸਸਤਾ ਸਾਡਾ ਤਾਂ ਕੰਮ ਹੈ ਸਾਰਾ ਏਦਾਂ ਦਾ ਹੈ।
ਅੱਛਾ, ਫਿਰ ਮੈਨੂੰ ਉਹ ਫੋਟੋ ਆਹ ਦੇਖੋ ਤਾਂ ਸੁਣਦਾ ਨਹੀਂ, ਆਹ ਫੋਟੋ ਠੀਕ ਲੱਗੀ ਤੁਹਾਨੂੰ?
ਆਹੀ
ਮੈਂ ਕਹਿੰਦਾ ਯਾਰ ਵਧੀਆ, ਹਾਂ
ਹੁਣ ਇਹ ਲਿਖੀ ਵੀ ਇਹੀ ਆ,
ਹੂੰ।
ਮੂਲ
ਇਹਦੇ ਨਾਲ
ਬਿਲਕੁਲ ਬਿਲਕੁਲ ਮੂਲ ਮੰਤਰ ਹੈ।
ਮੰਤਰ ਹੈ, ਇਹਦੇ ਇੰਗਲਿਸ਼ 'ਚ ਵੀ ਲਿਖਿਆ ਹੋਇਆ ਸਾਰਾ ਕੁਛ।
ਉਹੀ ਹੈ, ਉਹੀ ਹੈ,
ਹਾਂ, ਨਾਲੇ ਇਹ ਤਾਂ ਅਹ, ਇਹ ਘਰ ਮਾ ਲਾਉਣਾ ਅਹ, ਬੱਚਿਆਂ ਨੂੰ ਰ- ਅਹ, ਕਹਿ ਲਓ ਵੀ ਉਹ,
ਇਹ ਡਿਜ਼ਾਈਨਿੰਗ ਕਰਵਾਇਆ। ਕਿੰਨੇ
ਪੜ੍ਹ ਕੇ ਦੱਸਣਗੇ।
ਹਾਂ ਵਧੀਆ ਵਧੀਆ ਚੀਜ਼ ਆ।
ਹਾਂ,
ਕਿਆ ਪੁੱਤ,
ਇਹਦੇ ਨਾਲ ਦੇ ਦੋ ਪੀਸ,
ਤਿੰਨ ਚਾਹੀਦੀਆਂ ਭਾਜੀ ਆਪਾਂ ਨੂੰ ਇਹ
ਤਿੰਨ ਮਿਲ ਜਾਣੇ, ਦੋ ਹੋਰ ਮਿਲ ਜਾਣੇ
ਇੱਕ ਤਾਂ ਹੋ ਗਏ, ਦੋ ਹੋਰ ਦੋ। ਹਾਂ, ਮੈਂ ਉਹੀ ਕਹਿੰਦੀ ਆ।
ਹੈਗੇ ਆ ਜੀ ਹੋਰ?
ਹੈਗੇ ਹੈਗੇ
ਬਸ ਠੀਕ ਆ ਜੀ,
ਚਲੋ ਬਸ ਦੇਖਿਆ,
ਸੇਮ ਮਿਲ ਜਾਣਗੇ।
ਸੇਮ।
ਮਹਾਰਾਜ ਨਾਲ ਆ ਨਾ ਮੇਰੇ, ਮੈਂ ਤੁਹਾਨੂੰ ਕਿਹਾ ਤਾਂ ਨਾ ਮਿਲ ਜੂਗੇ।
ਹਾਂ ਬਸ ਠੀਕ ਆ, ਤਿੰਨ ਚਾਹੀਦੀਆਂ ਆਪਾਂ ਨੂੰ, ਤਿੰਨੇ ਫਿਰ ਕਰ ਦਿਓ ਹਨਾ,
ਫਿਰ ਇਹ ਦੇ ਦੋ ਤਿੰਨੇ।
ਕਿੰਨੇ ਗਿਫਟ ਕਰਨੇ
ਦੋ ਪੀਸ
ਨਹੀਂ, ਐਦਾਂ ਹੀ ਲਓ ਤੁਸੀਂ, ਅਸੀਂ ਆਪ ਗਿਫਟ ਪੈਕ ਕਰਾਂਗੇ।
ਦੋ
ਪੈਕ ਅਪ ਕਰ ਲੂੰਗੇ ਜੀ। ਸਾਨੂੰ ਪੇਪਰ ਦੇ ਦਿਓ ਪਰ ਪੈਕਿੰਗ ਵਾਲੇ।
ਆਹ ਰੋਲ ਪਿਆ ਪੈਕਿੰਗ ਵਾਲਾ, ਚੱਕ ਕੇ ਮੋਟੇ ਤੇ ਰੱਖ
ਕਿਹੜਾ
ਦੱਸੋ ਕਿੰਨੇ ਦਾ ਦਓਗੇ?
ਲਓ।
ਅਸੀਂ ਰੋਲੇ ਲੈ ਲੈਣਾ ਅਸੀਂ ਹੋਰ।
ਰੋਲ ਤਾਂ ਬਹੁਤ ਹੁੰਦਾ, ਸੌ ਮੀਟਰ ਦਾ ਰੋਲ ਹੁੰਦਾ,
ਰੋਲ ਤਾਂ ਬਹੁਤ ਬੜਾ ਹੋ ਜਾਂਦਾ।
ਹਾਂ, ਚਲੋ ਦੇਖ
ਬਹੁਤ ਵੱਡਾ ਰੋਲ।
ਹੂੰ
ਲੈਂਦੇ ਆ।
ਉਹਦਾ ਇਹਨਾਂ ਦੇ ਇਹਦੇ ਚ ਤਿੰਨ ਪੀਸ ਜਿਹੜੇ ਹੋਣਗੇ ਨਾ, ਕਟਿੰਗ ਕਟਿੰਗ ਕਰਕੇ ਦੇ ਦਾਂਗੇ।
ਵੈਸੇ ਸਾਨੂੰ ਥੋੜਾ ਜਿਹਾ ਭਾਜੀ, ਸਾਨੂੰ ਥੋੜਾ ਜਿਹਾ ਜ਼ਿਆਦਾ ਚਾਹੀਦਾ।
ਜ਼ਿਆਦਾ ਹੀ ਚਾਹੀਦਾ।
ਜ਼ਿਆਦਾ ਚਾਹੀਦਾ ਹੈ, ਅਸੀਂ ਚੁੰਨੀਆਂ ਵੀ ਰੈਪ ਕਰਨੀ ਹੈ, ਪੰਦਰਾਂ
ਕੋਈ ਨਹੀਂ, ਉਹ ਜਿੰਨਾ ਤੁਸੀਂ ਲੈਣਾ ਲੈ ਲਓ।
ਹਾਂ।
ਚੁੰਨੀਆਂ, ਮੈਂ ਤਾਂ ਹੀ ਤੁਹਾਨੂੰ ਕਹਿੰਦੀ ਆ ਵੀ ਉਸ ਹਿਸਾਬ ਨਾਲ ਥੋੜਾ ਜਿਹਾ ਫਾਲਤੂ ਦੇ ਦਿਓ।
ਹੂੰ
ਉਹ ਦੇਖੋ ਏਦਾਂ ਰੋਲ ਆਉਂਦਾ ਨਾ, ਆਹ ਚੀਜ਼ ਆਉਂਦੀ ਇਹਦੇ ਚ।
ਹੂੰ
ਹੁਣ ਇਹ ਸੌ ਮੀਟਰ ਦਾ ਹੁੰਦਾ, ਇਹਦੇ ਚ ਲਗਭਗ ਅੱਧਾ ਕੁ ਨਿਕਲ ਗਿਆ, ਹਾਲੇ ਵੀ ਬਹੁਤ ਪਿਆ, ਕਾਫੀ ਪਿਆ।
ਫਿਰ ਤੁਸੀਂ ਹੁਣ ਮੈਂ ਤੁਹਾਨੂੰ ਦੱਸਤਾ ਵੀ ਉਸ ਹਿਸਾਬ ਨਾਲ ਦੇ ਦਿਓ।
ਹਾਂ
ਜਾਂ ਤੁਸੀਂ ਇਹ ਲੈ ਜਾਓ ਇਹਨੂੰ, ਜਿੰਨਾ ਤੁਹਾਡੇ ਲੱਗ ਗਿਆ ਠੀਕ ਹੈ, ਬਾਕੀ ਵਾਪਸ ਦੇ ਜਿਓ ਮੈਨੂੰ।
ਬਸ ਫਿਰ ਠੀਕ ਆ, ਕਹਿੰਦੇ ਵਾਪਸ ਕਰ
ਆਓ ਏਦਾਂ ਹੋਏ ਭਾਜੀ, ਜੇ ਆਪਾਂ ਇਹ ਤਾਰ ਲਿਆ ਫਿਰ ਤਾਂ ਮੈਨੂੰ ਲੱਗਦਾ ਇਹ ਲੋਟ ਨਹੀਂ ਆਉਣਾ।
ਵਾਪਸ ਦੇ ਜਿਓ। ਫਿਰ ਉਹ ਹੈ ਨਾ, ਇਹਦੇ ਚ ਸਾਰੇ ਵਲ ਪੈ ਜਾਣੇ, ਇੱਦਾਂ ਖਰਾਬ ਹੋ ਜਾਣਾ, ਜਾਂ ਪੂਰੀ ਹੈਗਾ ਰੋਲ ਤੋਂ ਪਿਆ
ਹਾਂ ਏਦਾਂ ਕਰ ਲਓ, ਤੁਹਾਡੇ ਕੋਲ ਹੋਰ ਹੈਗਾ ਮਤਲਬ? ਬਸ ਠੀਕ ਆ, ਸਾਨੂੰ ਇਹ ਦੇ ਦਿਓ ਤੁਸੀਂ, ਫਿਰ ਜਿੰਨਾ ਬਚ ਗਿਆ ਤੁਹਾਨੂੰ ਆਪਾਂ ਮੋ-
ਸਾਨੂੰ ਇਹੀ ਦੇ ਦਿਓ।
ਜਿੰਨਾ ਲੱਗ ਗਿਆ ਤੁਹਾਡੇ ਉਹ ਬਾਕੀ ਲੱਗ ਗਿਆ ਵਾਪਸ।
ਹਾਂ ਏਦਾਂ ਕਰ ਲੈਂਦੇ ਹਾਂ।
ਨਾ ਪੁੱਤ, ਹੱਥ ਗੰਦੇ ਗਿੱਜਾ ਨਹੀਂ ਪੁੱਤ।
ਚਲੋ ਜੀ, ਫਿਰ ਠੀਕ ਹੈ, ਹੁਣ ਅਗਲੇ ਬਲੌਗ 'ਚ ਮਿਲਦੇ ਆਂ। ਠੀਕ ਆ, ਹੁਣ ਪੈਕਿੰਗ ਸ਼ੈਕਿੰਗ ਕਰਾਂਗੇ, ਫਿਰ ਮਿਲਾਂਗੇ ਤੁਹਾਨੂੰ ਅਗਲੇ ਬਲੌਗ 'ਚ।